ਵੀ ਬੱਸਾਂ ਵਾਲੇ ਤਾਂ ਜ਼ਿੰਦਗੀ ਬਹੁਤ ਵਧੀਆ, ਤੇ ਅੱਡੇ 'ਚ ਬਹਿ ਜਾਓ ਜਾ ਕੇ, ਬੱਸ ਕੰਡਕਟਰਾਂ ਨੂੰ ਗਾਲਾਂ ਕੱਢੀ ਜਾਓ ਤੇ ਪੈਸੇ ਫੜੀ ਜਾਓ। Cool lip ਤੋਂ ਸਟਾਰਟਿੰਗ ਹੋਈ ਹੈ ਜੀ।
ਅੱਛਾ।
ਹਾਂ ਜੀ, ਉਹ ਜਿਹੜਾ ਜਰਦਾ ਜਾਂ ਪੁੜੀ ਵਾਲਾ ਹੁੰਦਾ ਜੀ ਬੰਦ, ਤੇ ਘਟਣ ਲੱਗ ਗਏ, ਫਿਰ ਭੁੱਕੀ ਤੇ ਆ ਗਏ। ਭੁੱਕੀ ਦਾ ਪੈਸੇ ਉਹਦੇ ਵਾਸਤੇ ਵੀ ਘਟਣ ਲੱਗ ਗਏ, ਫਿਰ ਬੰਦਾ ਸ਼ੀਸ਼ੀਆਂ ਤੇ ਆ ਜਾਂਦਾ। ਫਿਰ ਅੱਜ ਕੱਲ੍ਹ ਬੜਾ ਰਿਵਾਜ ਚੱਲਦਾ ਜੀਭ ਥੱਲੇ ਰੱਖਣ ਵਾਲੀ ਗੋਲੀ ਦਾ, ਨਸ਼ਾ ਛੱਡਣ ਵਾਲੀ ਦਾ। ਉਹ ਨਸ਼ੇ ਨੂੰ ਛਡਾਉਂਦੀ ਨਹੀਂ, ਉਹ ਤਾਂ ਲਾਉਂਦੀ ਆ, ਉਹ ਤਾਂ ਉਦੋਂ ਵੀ ਭੈੜੀ ਆ। ਥੋੜੇ ਟਾਈਮ ਦੇ ਵਿੱਚ ਵਿੱਚ ਮਤਲਬ ਕਿ ਆਪਣਾ ਅੰਪਾਇਰ ਇਹੋ ਜਿਹਾ ਖੜਾ ਕਰ ਦਾਂਗੇ ਕਿ ਦੁਨੀਆ ਖੜ ਖੜ ਕੇ ਦੇਖਿਆ ਕਰੂ ਕਿ ਉਹੀ ਮਲੰਗ ਬੰਦਾ ਇਹ ਜਿਹਨੂੰ ਕੋਈ ਬੁਲਾਉਣੋਂ ਵੀ ਹਟ ਗਏ ਸੀ ਲੋਕ। ਵੀ ਇਹ ਮਾੜੇ ਸਮੇਂ 'ਚ ਤਿੰਨ ਚੀਜ਼ਾਂ ਖੜਦੀਆਂ ਨੇ, ਇੱਕ ਤੁਸੀਂ ਆਪ, ਇੱਕ ਤੁਹਾਡੇ ਮਾਂ-ਬਾਪ ਤੇ ਇੱਕ ਮੇਰਾ ਪ੍ਰਮਾਤਮਾ ਵਾਹਿਗੁਰੂ, ਬਸ। ਹੋਰ
ਹਰ ਸਿੰਗਰ ਨੂੰ ਹਨਾ, ਹਰ ਵਪਾਰੀ ਨੂੰ ਕੋਈ ਨਾ ਕੋਈ ਕਿਤੇ ਨਾ ਕਿਤੇ ਪਾਸੋਂ ਡਰ ਰਹਿੰਦਾ ਕਿ ਕਿਤੇ ਸਾਡੇ ਘਰੇ ਗੋਲੀਆਂ ਨਾ ਚੱਲ ਜਾਣ, ਸਾਡੇ ਬੱਚੇ ਨਾ ਅਗਵਾ ਹੋ ਜਾਣ।
ਹਾਂਜੀ, ਇਹਦੇ 'ਚ ਇਹਦੇ 'ਚ ਸਾਰਿਆਂ ਨਾਲੋਂ ਵੱਡੀ ਉਹਦੇ ਘਰ ਦੇ ਉੱਤੇ ਫਾਇਰਿੰਗ ਹੋਈ ਆ ਰਾਤ ਨੂੰ 1:30 ਵਜੇ, ਤੇ ਉਸ ਤੋਂ ਬਾਅਦ ਲਾਰੈਂਸ ਨੇ ਪੋਸਟ ਪਾਈ ਆ ਕਿ ਇਹ ਸਲਮਾਨ ਖਾਨ ਦਾ ਦੋਸਤ ਆ ਤੇ ਜਾਂ ਕਿਸੇ ਨੂੰ ਆਪਾਂ ਮਿਲ ਲਈਏ ਜਾਂ ਉਹਦੇ ਨਾਲ ਆਪਣੀ ਫੋਟੋ ਲੀਕ ਹੋ ਜੇ, ਜੇ ਉਹ ਤੁਹਾਡਾ ਦੁਸ਼ਮਣ ਆ ਤਾਂ ਤੁਸੀਂ ਬਾਕੀ ਸਾਰਿਆਂ ਨੂੰ ਮਾਰ ਦੋਗੇ।
ਜੀ। ਗੱਲ ਤਾਂ ਇਹੀ ਹੈ ਕਿ ਜੇ ਕੱਲ ਨੂੰ ਮੈਂ ਵੀ ਉੱਠ ਕੇ ਹਨਾ ਸਲਮਾਨ ਖਾਨ ਜੀ ਤੋਂ ਨਾਲ ਫੋਟੋ ਖਿਚਾਉਂਦਾ ਤਾਂ ਹੋ ਸਕਦਾ ਮੇਰੇ ਵੀ ਗੋਲੀਆਂ ਵੱਜਣ ਹਨਾ।
ਨੂੰ ਇੱਕ ਦਿਨ ਦੇ ਵਿੱਚ ਉਹਦੀ ਸਾਰੀ ਟੀਮ ਨੂੰ 8 ਜ਼ਿਲ੍ਹਿਆਂ ਦੇ ਐਸਐਸਪੀ ਤੇ ਬਾਕੀ ਆਈਜੀ, ਬਾਕੀ ਹੋਰ 10 ਜਿਹੜੀਆਂ ਆਪਣੀਆਂ ਫੋਰੈਂਸਿਕ ਟੁਕੜੀਆਂ ਦਿੱਲੀ ਤੋਂ ਆਈਆਂ ਸੀਗੀਆਂ, ਉਹਨਾਂ ਨੇ ਇੱਕ ਦਿਨ ਚ ਉਹਦੀ ਸਾਰੀ ਟੀਮ ਕੈਪਚਰ ਕਰਕੇ, ਜੇ ਆਪਣੀ ਸੈਂਟਰ ਸਰਕਾਰ ਆਪਣੇ ਸਿਰ ਤੇ ਖੜੀ ਆ ਤਾਂ ਬੰਦਾ ਇੰਟਰਨੈਸ਼ਨਲ ਕ੍ਰਾਈਮ ਕਰ ਸਕਦਾ।
ਜੀ।
ਜੇ ਉੱਥੇ ਦੀ ਸਰਕਾਰ ਜਾਂ ਉੱਥੇ ਦੀ ਪੋਲਿਟਿਕਸ ਤੁਹਾਡੇ ਨਾਲ ਨਹੀਂ ਹੈਗੀ, ਫੇਰ ਤਾਂ ਜੇਲ੍ਹ 'ਚੋਂ ਬੰਦਾ ਨਾ ਮੂਤ ਵੀ ਜੇਲਰ ਨੂੰ ਪੁੱਛੇ ਬਿਨਾਂ ਨਹੀਂ ਕਰ ਸਕਦਾ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਸੀ ਤੁਹਾਡੇ ਨਵੀਆਂ-ਨਵੀਆਂ ਵੀਡੀਓਜ਼ ਪੇਸ਼ ਕਰਦੇ ਰਹਿੰਦੇ ਆ, ਤੁਹਾਡੇ ਸਾਹਮਣੇ punjab ਦਾ ਹਰ ਰੰਗ ਪੇਸ਼ ਕਰਦੇ ਆ। ਅੱਜ ਅਸੀਂ ਆਏ ਆ ਬਾਈ ਜੀਵਨ ਜੋਤ ਕੋਲ, ਜੋ ਕਿ ਨਸ਼ੇ ਦੀ ਦੁਨੀਆ ਦੇ ਵਿੱਚੋਂ ਨਿਕਲ ਕੇ ਆਏ ਨੇ। ਉਹਨਾਂ ਨਾਲ ਜਾਣਦੇ ਆ ਨਸ਼ੇ ਦੀ ਦੁਨੀਆ, ਗੁੰਡਾਗਰਦੀ, ਲੁੱਟ ਖੋਹਾਂ, ਉਹਨਾਂ ਬਾਰੇ ਜਾਣਦੇ ਆ ਕਿਵੇਂ ਉਹਨਾਂ ਦੀ ਜ਼ਿੰਦਗੀ ਰਹੀ ਤੇ ਕਿਵੇਂ ਇਹਦੇ ਵਿੱਚੋਂ ਵਾਪਸ ਮੁੜੇ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਸਾਡੇ ਕੋਲ ਆਉਣ ਲਈ ਬਹੁਤ ਬਹੁਤ ਧੰਨਵਾਦ ਆ ਤੇ ਸਾਨੂੰ ਟਾਈਮ ਦੇਣ ਲਈ ਉਹਦੇ ਲਈ ਵੀ ਤੁਹਾਡਾ ਧੰਨਵਾਦ ਆ। ਤੇ ਅੱਜ ਇੱਕ ਗੁਰਪੁਰਬ ਆ ਬਾਬੇ ਨਾਨਕ ਦਾ, ਉਸ ਕਰਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਸਭ ਤੋਂ ਪਹਿਲੀ ਗੱਲ ਇਹ ਹੈ ਜੀ ਕਿ ਮੈਂ ਇੱਕ ਪੜ੍ਹੇ ਲਿਖੇ ਪਰਿਵਾਰ ਨਾਲ ਸੰਬੰਧ ਰੱਖਦਾ, ਜਿਹਦੇ ਕਰਕੇ ਮੇਰੇ ਮਾਤਾ ਪਿਤਾ ਨੇ ਮੈਨੂੰ ਵਧੀਆ ਪੜ੍ਹਾਇਆ ਲਿਖਾਇਆ, ਸਾਰਾ ਕੁਝ ਕੀਤਾ ਤੇ ਮੈਂ ਵਧੀਆ ਕੰਮਕਾਰ ਕਰਦਾ ਸੀਗਾ ਜੀ। ਤੇ ਜਦੋਂ ਆਪਾਂ ਕੰਮਕਾਰ ਕਰਦੇ ਹਾਂ ਫਿਰ ਉਦੋਂ ਕਦੇ ਮੋਟਰਸਾਈਕਲ ਤੇ ਵੀ ਜਾਂਦੇ ਹਾਂ, ਕਦੇ ਗੱਡੀ 'ਚ ਵੀ ਜਾਂਦੇ ਹਾਂ, ਕਦੇ ਵਾਹੀਕਲ ਨਹੀਂ ਹੁੰਦਾ ਆਪਾਂ ਬੱਸ ਚੜ੍ਹ ਕੇ ਵੀ ਜਾਂਦੇ ਹਾਂ, ਹਨਾ।
ਬਿਲਕੁਲ।
ਆਪਣੇ ਰਿਸ਼ਤੇਦਾਰਾਂ ਨਾਲ ਮੈਂ ਕੰਮ ਕਰਦਾ ਸੀਗਾ 2012 ਤੱਕ ਤੇ ਮੇਰੀ ਬਹੁਤ ਚੰਗੀ ਬਹੁਤ ਵਧੀਆ ਲਾਈਫ ਚੱਲਦੀ ਸੀਗੀ।
ਹਾਂਜੀ।
ਤੇ ਉਦੋਂ ਮੈਂ 21-22 ਸਾਲ ਦਾ ਹੀ ਸੀਗਾ ਤੇ ਕੀ ਕਹਿੰਦੇ ਆ, ਪਰ ਲੇਕਿਨ ਬੱਸ ਅੱਡਿਆਂ ਤੇ ਖੜਨ ਨਾਲ ਚੜ੍ਹਨ ਨਾਲ ਮੇਰੀ ਕੁਛ ਕੁ ਬੱਸਾਂ ਵਾਲਿਆਂ ਨਾਲ ਦੋਸਤੀ ਪੈ ਗਈ, ਜਿੱਥੋਂ ਮੇਰੀ ਜ਼ਿੰਦਗੀ ਦਾ ਮੋੜ ਹੀ ਬਦਲ ਗਿਆ।
ਜਾਣੀ ਕਿ ਸਕੂਲ ਲਾਈਫ ਦੇ ਵਿੱਚ ਤੁਸੀਂ ਕੋਈ ਨਸ਼ੇ ਤੇ ਨਹੀਂ, ਕਾਲਜ 'ਚ ਕੋਈ ਨਸ਼ਾ ਨਹੀਂ?
ਨਹੀਂ ਨਹੀਂ ਨਹੀਂ, ਮੈਂ ਤਾਂ ਕਾਲਜ 'ਚ ਵੀ ਕੋਈ ਨਸ਼ਾ ਨਹੀਂ ਕੀਤਾ, ਸਕੂਲ 'ਚ ਵੀ ਕੋਈ ਨਸ਼ਾ ਨਹੀਂ ਕੀਤਾ ਤੇ ਮੈਂ 8ਵੀਂ, 10ਵੀਂ, 12ਵੀਂ ਚੋਂ ਫਸਟ ਡਿਵੀਜ਼ਨ ਹੀ ਲਿੱਤੀ ਆ ਤੇ ਡਿਪਲੋਮਾ ਕੀਤਾ, ਉਹਦੇ 'ਚੋਂ ਵੀ ਫਸਟ ਡਿਵੀਜ਼ਨ ਆ ਮੇਰੀ ਤੇ ITI ਕੀਤੀ, ਉਹਦੇ 'ਚੋਂ ਵੀ ਮੇਰੀ ਫਸਟ ਡਿਵੀਜ਼ਨ ਹੀ ਹੈ ਜੀ।
ਜੀ। ਠੀਕ ਹੈ ਜੀ।
ਹਾਂਜੀ।
ਤੇ ਕਿਵੇਂ ਬੱਸਾਂ ਦੇ ਵਿੱਚ ਜਾ ਕੇ ਤੁਸੀਂ ਕਿਵੇਂ ਨਸ਼ਾ ਤੁਹਾਡੇ ਕੋਲ ਕਿਵੇਂ ਪਹੁੰਚਿਆ, ਕਿ ਨਸ਼ੇ ਕੋਲ ਤੁਸੀਂ ਪਹੁੰਚੇ?
ਮੈਂ ਖੁਦ ਨਸ਼ੇ ਕੋਲ ਪਹੁੰਚਿਆ ਜੀ। ਮੈਂ ਦੇਖਿਆ, ਨਹੀਂ ਨਹੀਂ, ਨਸ਼ਾ ਨਹੀਂ ਕਦੇ ਵੀ ਤੁਹਾਡੇ ਕੋਲ ਆਉਂਦਾ, ਤੁਸੀਂ ਨਸ਼ੇ ਕੋਲ ਜਾਂਦੇ ਹੋ।
ਅੱਛਾ, ਨਸ਼ਾ ਤੁਹਾਡੇ ਕੋਲ ਨਹੀਂ ਆਇਆ। ਹੂੰ।
ਤੇ ਮੈਂ ਦੇਖਿਆ ਵੀ ਇੱਥੇ ਮੈਂ ਇਹਨਾਂ ਆਪਣੇ ਰਿਸ਼ਤੇਦਾਰਾਂ ਨਾਲ 12-12 ਘੰਟੇ, 15-15 ਘੰਟੇ ਕੰਮ ਕਰਦਾ, ਕਦੇ ਸਾਨੂੰ ਕਿਤੇ ਜਾਣਾ ਪੈਂਦਾ ਆਊਟ ਆਫ ਸਟੇਟ, ਕਦੇ ਕਿਤੇ ਜਾਣਾ ਪੈਂਦਾ, ਵੀ ਬੱਸਾਂ ਵਾਲੇ ਤਾਂ ਜ਼ਿੰਦਗੀ ਬਹੁਤ ਵਧੀਆ, ਤੇ ਅੱਡੇ 'ਚ ਬਹਿ ਜਾਓ ਜਾ ਕੇ, ਬੱਸ ਕਨੈਕਟਰਾਂ ਨੂੰ ਗਾਲਾਂ ਕੱਢੀ ਜਾਓ ਤੇ ਪੈਸੇ ਫੜੀ ਜਾਓ।
ਹੂੰ। ਹੂੰ। ਹੂੰ।
ਉਹ ਜਦੋਂ ਉਸ ਦੁਨੀਆ 'ਚ ਬੰਦਾ ਜਾਂਦਾ ਤੇ ਜਿਹੜੇ ਚੰਗੇ ਕਨੈਕਟਰ ਹੁੰਦੇ ਨੇ, ਗੁਰਸਿੱਖ ਕਨੈਕਟਰ ਹੁੰਦੇ ਨੇ, ਫਿਰ ਉਹਨਾਂ ਦੀ ਬਦਦੁਆ ਵੀ ਲੱਗਦੀ ਆ। ਜਿਹੜੇ ਗਰੀਬ ਘਰਾਂ ਦੇ ਬੱਚੇ ਹੁੰਦੇ ਨੇ, ਮਜਬੂਰੀ 'ਚ ਬੱਸ ਤੇ ਆਉਂਦੇ ਨੇ, ਉਹਨਾਂ ਦੀ ਵੀ ਬਦਦੁਆ ਲੱਗਦੀ ਆ।
ਹੂੰ।
ਤੇ ਬਾਕੀ ਫਿਰ ਲੰਡੇ ਨੂੰ ਖੁੰਡਾ 100 ਕੋਹ ਤੇ ਬਲ ਪਾ ਕੇ ਮਿਲਦਾ, ਉਹ ਤਾਂ ਸਿਆਣਿਆਂ ਦੀ ਕਹਾਵਤ ਆ ਜੀ।
ਹੂੰ। ਹੂੰ। ਬਿਲਕੁਲ। ਕਿਵੇਂ ਪਹਿਲਾਂ ਨਸ਼ਾ ਕਾਹਦਾ ਕਰਿਆ ਸੀ ਤੁਸੀਂ, ਕਿੱਥੋਂ ਸਟਾਰਟਿੰਗ ਹੋਈ?
ਪਹਿਲਾ ਨਸ਼ਾ ਤਾਂ ਜੀ ਮੁੰਡੇ ਜਿਹੜਾ ਕੋਲ ਮੈਂ ਬੈਠਣ ਲੱਗਾ ਜੀ, ਚਲੋ ਗੱਲ ਕਰਨੀ ਚਾਹੀਦੀ, Cool lip ਤੋਂ ਸਟਾਰਟਿੰਗ ਹੋਈ ਆ ਜੀ।
ਹੂੰ। ਅੱਛਾ।
ਹਾਂ ਜੀ, ਉਹ ਜਿਹੜਾ ਜਰਦਾ ਜਿਹਾ ਪੁੜੀ ਵਾਲਾ ਆਉਂਦਾ ਜੀ ਬੰਦ, ਉਹ ਖਾਣ ਲੱਗ ਗਏ।
ਹਾਂਜੀ।
ਫਿਰ ਉਹਦੇ ਨਾਲ ਮੈਂ ਇੱਕ ਦਿਨ ਉਹਨੂੰ ਕਿਹਾ, ਮੈਂ ਕਿਹਾ ਯਾਰ ਤੁਸੀਂ ਚਾਰ ਚਾਰ ਖਾਂਦੇ ਹੋ, ਤੁਹਾਡਾ ਸਿਰ ਨਹੀਂ ਘੁੰਮਦਾ, ਮੈਂ ਇੱਕ ਖਾ ਲਾਂ ਮੇਰਾ ਸਿਰ ਘੁੰਮਣ ਲੱਗ ਜਾਂਦਾ।
ਹਾਂ। ਹਾਂਜੀ।
ਉਹ ਕਹਿੰਦੇ ਵੀ ਆਹ ਪੀ ਕੇ ਦੇਖ ਤੂੰ ਸੀਸੀ ਅੱਧੀ, ਫੇਰ ਨਹੀਂ ਸਿਰ ਘੁੰਮਦਾ ਹੈਗਾ। ਬਸ ਫਿਰ ਉੱਥੋਂ, ਹਾਂਜੀ ਹਾਂਜੀ, ਫਿਰ ਉੱਥੋਂ ਭੁੱਕੀ, ਭੁੱਕੀ ਤੋਂ ਫਿਰ ਪਹਿਲਾਂ ਬ੍ਰਾਂਡ ਹੁੰਦਾ ਬੰਦੇ ਦਾ, ਪੈਸੇ ਹੁੰਦੇ ਨੇ, ਪਹਿਲਾਂ ਫੀਮ ਲੈਂਦੇ ਹੁੰਦੇ ਸੀਗੇ, ਫਿਰ ਪੈਸੇ ਘਟਣ ਲੱਗ ਗਏ, ਫਿਰ ਭੁੱਕੀ ਤੇ ਆ ਗਏ।
ਸ਼ੀਸ਼ੀ ਫੈਂਸੀ। ਠੀਕ ਆ। ਜੀ।
ਭੁੱਕੀ ਕਾ ਪੈਸੇ ਉਹਦੇ ਵਾਸਤੇ ਵੀ ਘਟਣ ਲੱਗ ਗਏ, ਫਿਰ ਬੰਦਾ ਸ਼ੀਸ਼ੀਆਂ ਤੇ ਆ ਜਾਂਦਾ।
ਹੂੰ।
ਫਿਰ ਅੱਜ ਕੱਲ੍ਹ ਬੜਾ ਰਿਵਾਜ ਚੱਲਦਾ ਜੀਭ ਥੱਲੇ ਰੱਖਣ ਵਾਲੀ ਗੋਲੀ ਦਾ, ਨਸ਼ਾ ਛੱਡਣ ਵਾਲੀ ਦਾ।
ਹੂੰ।
ਉਹ ਨਸ਼ੇ ਨੂੰ ਛਡਾਉਂਦੀ ਨਹੀਂ, ਉਹ ਤਾਂ ਲਾਉਂਦੀ ਆ, ਉਹ ਤਾਂ ਉਦੋਂ ਵੀ ਭੈੜੀ ਆ।
ਹੂੰ।
ਤੇ ਜਾਣੀ ਕਿ ਜਦੋਂ ਇੰਨਾ ਗ੍ਰਾਫ ਬੰਦੇ ਦਾ ਗਿਰ ਜਾਂਦਾ, ਇੰਨੀ ਗਿਰਾਵਟ ਆ ਜਾਂਦੀ ਆ ਕਿ ਜਿਹੜੇ ਲੋਕਾਂ ਨੂੰ ਆਪਾਂ ਮੰਨ ਲਓ ਕਿ ਆਪਣੀ ਜੁੱਤੀ ਦੇ ਬਰਾਬਰ ਸਮਝਦੇ ਆ, ਉਹ ਵੀ ਆਪਣੀ ਗੱਲ ਚੱਬ ਕੇ ਕਰਨ ਲੱਗ ਜਾਂਦੇ ਨੇ, ਆਪਣੇ ਮਾਂ-ਬਾਪ ਦਾ ਫਿਰ ਮਜ਼ਾਕ ਉੱਡਣ ਲੱਗ ਜਾਂਦਾ, ਆਪਣੀ ਹਰ ਇੱਕ ਜਗ੍ਹਾ ਬੇਇੱਜ਼ਤੀ ਬਦਨਾਮੀ ਹੋਣ ਲੱਗ ਜਾਂਦੀ ਆ, ਹਰ ਇੱਕ ਬੰਦਾ ਆਪਾਂ ਨੂੰ ਦੇਖ ਕੇ ਪਾਸਾ ਵੱਟਦਾ।
ਹੂੰ।
ਤੇ ਫਿਰ ਮਜਬੂਰਨ ਬੰਦਾ ਦੋ ਹੀ ਕੰਮ ਕਰਦਾ, ਜਾਂ ਫਿਰ ਸਾਰਾ ਕੁਝ ਛੱਡ ਕੇ ਅੰਮ੍ਰਿਤ ਛਕ ਕੇ ਬੰਦਾ ਬਣ ਜਾਂਦਾ, ਜਾਂ ਫਿਰ ਆਪਣੇ ਪਿੰਡ ਕੋਲ ਨਹਿਰ ਨੇੜੇ ਆ ਜੀ, ਉਹਦੇ ਵਿੱਚ ਛਾਲ ਮਾਰ ਦਿੰਦਾ।
ਹੂੰ। ਹੂੰ।
ਉਹ ਕਈਆਂ ਨੇ ਮਾਰੀ ਆ ਜੀ, ਮੇਰੇ ਨਾਲ ਦੇ ਪੜ੍ਹਨ ਵਾਲਿਆਂ ਨੇ ਵੀ ਮਾਰੀ ਆ ਜੀ।
ਠੀਕ ਆ।
ਹਾਂਜੀ।
ਨਹੀਂ, ਜਦੋਂ ਨਸ਼ੇ ਦੀ ਤੋੜ ਲੱਗਦੀ ਸੀ, ਫਿਰ ਪੈਸੇ ਦਾ ਤਾਂ ਕਿਸੇ ਟਾਈਮ ਤੇ ਆਏ ਆ ਕੇ ਕਿ ਪੈਸਾ ਵੀ ਬੰਦੇ ਕੋਲ ਖਤਮ ਹੋ ਜਾਂਦਾ, ਕੋਈ ਦਿੰਦਾ ਵੀ ਨਹੀਂ, ਪੈਸਾ ਕਿਵੇਂ ਤੁਸੀਂ ਲਿਆਉਂਦੇ ਸੀ ਫਿਰ ਨਸ਼ਾ ਕਰਨ ਵਾਸਤੇ?
ਮੇਰੀ ਮਾਂ ਮੈਨੂੰ ਬਹੁਤ ਪਿਆਰ ਕਰਦੀ ਸੀ, ਅੱਜ ਵੀ ਓਨਾ ਹੀ ਕਰਦੀ ਆ। ਉਹਦੇ ਕਰਕੇ ਮੈਂ ਬਚ ਗਿਆ, ਉਹਦੇ ਕਰਕੇ ਮੈਂ ਅੱਜ ਜਿਉਂਦਾ ਹੱਟਾ ਕੱਟਾ, ਅੰਮ੍ਰਿਤ ਛਕ ਲਿਆ, ਵਧੀਆ ਮੈਂ ਜੌਬ ਕਰ ਰਿਹਾ ਇਸ ਟਾਈਮ।
ਹੂੰ।
ਉਹ ਮੈਂ ਦੱਸਦਾ ਨਹੀਂ ਵੀ ਮੈਂ ਕਿੱਥੇ ਕਰਦਾ, ਤੁਹਾਨੂੰ ਪਤਾ ਬਹੁਤ ਲਾਗ ਡਾਟ ਹੁੰਦੀ ਆ ਨਾ।
ਜੀ। ਹੂੰ।
ਤੇ ਬਸ ਥੋੜੇ ਟਾਈਮ ਦੇ ਵਿੱਚ ਵਿੱਚ ਮਤਲਬ ਕਿ ਆਪਣਾ ਅੰਪਾਇਰ ਇਹੋ ਜਿਹਾ ਖੜਾ ਕਰ ਦਾਂਗੇ ਕਿ ਦੁਨੀਆ ਖੜ ਖੜ ਕੇ ਦੇਖਿਆ ਕਰੂ ਕਿ ਉਹੀ ਮਲੰਗ ਬੰਦਾ ਇਹ ਜਿਹਨੂੰ ਕੋਈ ਬੁਲਾਉਂਦਾ, ਬੁਲਾਉਣੋਂ ਵੀ ਹਟ ਗਏ ਸੀ ਲੋਕ, ਵੀ ਇਹ ਅੰਪਾਇਰ ਇਹ ਬੰਦੇ ਨੇ ਬਣਾਤਾ, ਇਹ ਇੱਥੇ ਤੱਕ ਪਹੁੰਚ ਗਿਆ।
ਹੂੰ। ਠੀਕ ਆ। ਨਹੀਂ, ਨਸ਼ਾ ਕਰਨ ਵਾਸਤੇ ਪੈਸੇ ਦਾ ਕਿਵੇਂ, ਕੋਈ ਲੁੱਟ ਖੋਹ ਵੀ ਕਰੀ ਕਦੇ?
ਹਾਂਜੀ।
ਜਿਵੇਂ ਪੈਟਰੋਲ ਪੰਪਾਂ ਤੋਂ ਫੜ ਲੈਂਦੇ, ਪੈਸੇ ਖੋਹ ਲੈਂਦੇ ਆ ਜਾਂ ਕਿਸੇ ਤੋਂ ਫਰੋਤੀ ਜਾਂ ਕੁਛ ਹੋਰ?
ਨਹੀਂ, ਲੁੱਟਾਂ ਖੋਹਾਂ ਤਾਂ ਨਹੀਂ ਕੀਤੀਆਂ ਤਕਰੀਬਨ, ਇੱਕ ਦੋ ਚਾਰ ਵਾਰ ਤੇਲ ਤੂਲ ਪਵਾ ਕੇ ਜ਼ਰੂਰ ਭੱਜਿਆ ਮੋਟਰਸਾਈਕਲ ਗੱਡੀ 'ਚ, ਛੋਟਾ ਮੋਟਾ ਇਹ ਜਿਹਾ ਕਰਤਾ ਕੋਈ ਬਾਹ ਲੱਗਦੀ ਤਾਂ ਜਿਵੇਂ ਆਏ ਆ ਜੀ, ਪਰਮਾਤਮਾ ਨੇ ਹੁਨਰ ਇੰਨਾ ਬਖਸ਼ਿਆ ਸੀ ਪੜ੍ਹਾਈ 'ਚ, ਤੇ ਟੋਪੀ ਪਾਉਣ ਦਾ ਸਕੀਮ ਹੀ ਇੰਨੀ ਵਧੀਆ ਸੀ ਕਿ ਆਰਾਮ ਨਾਲ ਟੋਪੀ ਪੈ ਹੀ ਜਾਂਦੀ ਸੀ।
ਹੂੰ ਹੂੰ ਹੂੰ। ਅੱਛਾ।
ਜੇ ਕਿਤੇ ਨਾ ਹੀ ਪਵੇ ਤਾਂ ਮੇਰੀ ਮਾਂ ਮੈਨੂੰ ਇੰਨਾ ਪਿਆਰ ਕਰਦੀ ਸੀ, ਉਹਦੇ ਕੋਲ ਆਪਦੇ ਕੋਲ ਵੀ ਨਾ ਹੋਣ ਨਾ ਉਹ ਆਂਢੀਆਂ ਗੁਆਂਢੀਆਂ ਤੋਂ ਮੰਗ ਕੇ ਮੈਨੂੰ ਪੈਸੇ ਲਿਆਉਂਦੀ ਸੀ ਵੀ ਕਿਸੇ ਨੂੰ ਦੱਸੀ ਨਾ, ਜਦ ਆਪਣੇ ਕੋਲ ਆ ਕੇ ਤੇਰੇ ਡੈਡੀ ਦੀ ਪੈਨਸ਼ਨ ਮਿਲ ਗਈ ਜਾਂ ਵਿਆਜ ਮਿਲ ਗਿਆ ਜਾਂ ਕਿਰਾਇਆ ਆ ਗਿਆ ਹਨਾ, ਤਾਂ ਫਿਰ ਕੀ ਕਹਿੰਦੇ ਆ ਤੈਨੂੰ ਮੈਨੂੰ ਦੇ ਦੀ ਤੇ ਆਪਾਂ ਉਹਨਾਂ ਨੂੰ ਮੋੜ ਦਾਂਗੇ।
ਠੀਕ ਆ। ਹੂੰ ਹੂੰ।
ਕਿ ਮੇਰੀ ਮਾਂ ਨੇ ਮੇਰੀ ਕਦੇ ਪਿੱਠ ਨਹੀਂ ਲੱਗਣ ਦਿੱਤੀ।
ਅੱਛਾ, ਨਸ਼ੇ ਖਾਤਰ ਹਨਾ ਫਿਰ ਇੱਕ ਬੰਦਾ ਪ੍ਰਧਾਨਗੀਆਂ ਵੱਲ ਨੂੰ ਹੋ ਜਾਂਦਾ ਹਨਾ, ਰਾਜਨੀਤੀ ਵਾਲੇ ਪਾਸੇ ਨੂੰ, ਕਿ ਯਾਰ ਹੁਣ ਆਖਰੀ ਕੰਮ ਰਹਿ ਗਿਆ, ਹੁਣ ਰਾਜਨੀਤੀ ਵਾਲੇ ਬੰਦੇ, ਪੋਲਿਟਿਕਸ ਬੰਦੇ, ਉਹ ਆਪਾਂ ਨੂੰ ਇੱਕ ਤਰ੍ਹਾਂ ਦੀ ਪਨਾਹ ਦਿੰਦੇ ਨੇ।
ਹਾਂਜੀ ਹਾਂਜੀ। ਇਹ ਤਾਂ ਜੀ punjab 'ਚ ਕੀ ਪੂਰੇ ਇੰਡੀਆ 'ਚ ਇਹ ਆ ਜੀ, ਜਦੋਂ ਤੁਸੀਂ ਨਸ਼ੇ ਤੇ ਲਾ ਕੇ ਫਿਰ ਤੁਹਾਡਾ ਹਵਾ 'ਚ ਉੱਡਣ ਲੱਗ ਜਾਂਦਾ ਬੰਦਾ, ਉਸ ਤੋਂ ਬਾਅਦ ਫਿਰ ਹਰੇਕ ਨਾਲ ਪੰਗਾ ਲੈਂਦਾ, ਹਰੇਕ ਨਾਲ ਲੜਦਾ, ਤੇ ਉਹ ਫਿਰ ਡਰ ਲੱਗਣ ਲੱਗ ਜਾਂਦਾ ਵੀ ਇਹ 10 ਇਕੱਠੇ ਹੋ ਕੇ ਨਾ ਮਾਰ ਦੇਣ ਜਾਂ 20 ਇਕੱਠੇ ਹੋ ਕੇ ਨਾ ਮਾਰ ਦੇਣ।
ਹੂੰ ਹੂੰ ਹੂੰ।
ਇੱਕ ਗੁੰਡੇ ਦੀ ਅਸਲ ਪਨਾਹ ਹੀ ਰਾਜਨੀਤੀ ਹੈ।
ਰਾਜਨੀਤੀ ਆ।
ਹਾਂਜੀ।
ਤੇ ਉਹਦੇ ਖਾਤਰ ਫਿਰ ਲੜਾਈਆਂ ਲੜੂਈਆਂ ਹੁੰਦੀਆਂ ਹੋਣਗੀਆਂ।
ਵਾਹ, ਬਥੇਰੇ ਗਏ ਆ, ਰੈਲੀਆਂ 'ਚ ਵੀ ਗਏ ਆ ਜੀ, ਇਕੱਠਾਂ 'ਚ ਵੀ ਗਏ ਆ, ਕਬਜ਼ੇ ਵੀ ਲੈ ਲੈ ਕੇ ਦਿੱਤੇ ਨੇ ਲੀਡਰਾਂ ਨੂੰ, ਹਰੇਕ ਦੇ ਨਾਲ ਖੜੇ ਵੀ ਆ, ਹਰੇਕ ਦਾ ਪ੍ਰਚਾਰ ਵੀ ਕੀਤਾ, ਜਿਹਦੇ ਨਾਲ ਖੜੇ ਆ ਮੋਢੇ ਨਾਲ ਮੋਢਾ ਲਾ ਕੇ ਖੜੇ ਆ, ਪਰ ਕੋਈ ਕੰਮ ਨਹੀਂ ਆਉਂਦਾ ਜੀ। ਕੋਈ ਤੁਹਾਡੇ ਨਾਲ ਮਾੜੇ ਸਮੇਂ 'ਚ ਨਹੀਂ ਖੜਦਾ।
ਹੂੰ
ਤੁਹਾਡੇ ਨਾਲ ਮਾੜੇ ਸਮੇਂ 'ਚ ਤਿੰਨ ਚੀਜ਼ਾਂ ਖੜਦੀਆਂ ਨੇ, ਇੱਕ ਤੁਸੀਂ ਆਪ, ਇੱਕ ਤੁਹਾਡੇ ਮਾਂ-ਬਾਪ ਤੇ ਇੱਕ ਮੇਰਾ ਪ੍ਰਮਾਤਮਾ ਵਾਹਿਗੁਰੂ, ਬਸ।
ਹੂੰ
ਹੋਰ ਕੋਈ ਨਹੀਂ ਖੜਦਾ। ਕੋਈ ਘਰ ਵਾਲੀ ਨਹੀਂ ਹੈ, ਕੋਈ ਬੱਚੇ ਨਹੀਂ ਹੈਗੇ, ਕੋਈ ਭੈਣ ਭਾਈ ਨਹੀਂ ਹੈਗਾ, ਕੋਈ ਨਹੀਂ ਹੈਗਾ ਜੀ। ਲਾਸਟ ਐਂਡ ਤੁਹਾਡੇ ਨਾਲ ਆਹ ਤਿੰਨ ਜਾਣੇ ਖੜਨਗੇ। ਇਹਨਾਂ ਤਿੰਨਾਂ ਚੋਂ ਫਿਰ ਜਦੋਂ ਕੋਈ ਉੱਠਦਾ, ਇੱਕ ਅੱਧਾ ਮਾਂ-ਬਾਪ ਚੋਂ ਉੱਠ ਜਵੇ ਜਾਂ ਤੁਹਾਨੂੰ ਕੁਛ ਹੋ ਜੇ, ਫਿਰ ਬੰਦਾ ਸੈੱਟ ਜਿਹਾ ਹੋ ਕੇ ਬਹਿ ਜਾਂਦਾ।
ਹੂੰ ਹੂੰ।
ਜਦੋਂ ਪਹਿਲਾਂ ਬਚ ਜਵੇ ਤਾਂ ਫਿਰ ਚੰਗਾ ਰਹਿੰਦਾ ਜੀ। ਇਸ ਕਰਕੇ ਫਿਰ ਮੈਂ ਪਿਛਲੇ ਸਾਲ 14 ਦਸੰਬਰ ਨੂੰ ਅਨੰਦਪੁਰ ਸਾਹਿਬ ਤੋਂ ਬੁੱਧਵਾਰ ਵਾਲੇ ਦਿਨ ਇਕੱਲਾ ਹੀ ਜਾ ਕੇ ਅੰਮ੍ਰਿਤ ਛਕਿਆ ਸੀ।
ਠੀਕ ਆ। ਹੂੰ
ਇੱਕ ਗੁਰੂ ਦਾ ਸਿੰਘ ਮੇਰੇ ਪਿੰਡੋਂ ਗਿਆ ਸੀ, ਉਹਦਾ ਆਪਾਂ ਕਿਉਂ ਨਾਂ ਲੈਣਾ, ਕਿਉਂ ਦੱਸਣਾ।
ਹੂੰ।
ਤੇ ਉਹ ਮੁੰਡਾ ਅੱਜ ਮੈਂ ਉਹਨਾਂ ਨੂੰ ਦੇਖਦਾ ਹੁੰਨਾ ਕਿ ਉਹ ਇੰਨਾ ਪੜ੍ਹੇ ਵੀ ਹੈ ਨਹੀਂ, ਉਹਨਾਂ ਦੇ ਪਿੱਛੇ ਬੈਕ ਵੀ ਸਾਡੇ ਵਾਂਗੂ ਨਹੀਂ ਸੀ, ਪਰ ਉਹ ਸਾਡੇ ਨਾਲੋਂ ਅੱਗੇ ਨੇ, ਸਾਡੇ ਨਾਲੋਂ ਕਾਮਯਾਬ ਨੇ।
ਠੀਕ ਆ। ਹੂੰ
ਠੀਕ ਹੈ ਜੀ। ਅਸੀਂ ਬਹੁਤ ਮੁਸ਼ਕਿਲ ਨਾਲ ਯਾਨੀ ਕੰਟਰੋਲ ਕਰਕੇ ਲਾਈਨ ਸੜਕ ਤੇ ਗੱਡੀ ਚੜਾਈ ਆ, ਪਰ ਲੋਕ ਹਜੇ ਵੀ ਨਾ ਜਿਉਣ ਨਹੀਂ ਦਿੰਦੇ। ਕੋਈ ਨਾ ਕੋਈ ਗੱਲ, ਕੋਈ ਨਾ ਕੋਈ ਵਾਰਦਾਤ, ਕੁਛ ਨਾ ਕੁਛ ਹੋਇਆ ਰਹਿੰਦਾ।
ਹੂੰ ਹੂੰ
ਯਾਨੀ ਮੈਂ ਇੱਕ ਦੇਖਿਆ, ਮੈਨੂੰ ਬਾਹਰ ਦਾ ਤਾਂ ਨਹੀਂ ਇੰਨਾ ਪਤਾ, ਕਿ punjab ਦੇ ਵਿੱਚ ਤਾਂ ਗੁੰਡਾ ਤੰਤਰ ਤੇ ਝੂਠ ਤੰਤਰ ਦਾ ਹੀ ਰਾਜ ਹੈ।
ਹੂੰ
ਇਹੀ ਦੋ ਚੀਜ਼ਾਂ ਚੱਲਦੀਆਂ ਨੇ, ਥਾਣੇ, ਕਚਹਿਰੀ, ਹਸਪਤਾਲ, ਸਾਰੇ ਕਿਤੇ। ਸੱਚ ਸੁੱਚ ਦੀ punjab 'ਚ ਹੈ ਨਹੀਂ ਗੀ ਪੁੱਛ।
ਹੂੰ।
ਨਹੀਂ, ਗੁੰਡਾ ਤਾਂ ਉਦੋਂ ਆਇਆ, ਕੋਈ ਆਪਣਾ ਕਿੱਸਾ ਦੱਸੋ, ਤੁਸੀਂ ਗਏ ਹੋ ਇਕੱਠ ਕਰਕੇ ਹਨਾ, ਕੋਈ ਕਈ ਵਾਰੀ ਆਏ ਹੁੰਦਾ ਨਾ ਸਾਹਮਣੇ, ਕਈ ਵਾਰੀ ਜੁੱਗ ਨੂੰ ਜੁੱਗ ਟੱਕਰ ਜਾਂਦਾ।
ਹਾਂ, ਮੇਰਾ ਦੋਸਤ ਆ ਜੀ ਮੁੰਡਾ, ਉਹ ਕੈਨੇਡਾ ਦੇ ਵਿੱਚ ਰਹਿੰਦਾ ਤੇ ਉਹਨੂੰ ਅਸੀਂ ਨੇ ਕਾਲਜ 'ਚ ਵੀ ਪ੍ਰਧਾਨ ਬਣਾ ਕੇ ਦਿਖਾਇਆ ਸੀਗਾ, ਸਕੂਲ 'ਚ ਵੀ ਪ੍ਰਧਾਨ ਬਣਾ ਕੇ ਦਿਖਾਇਆ ਸੀ, ਤੇ ਅਕਾਲੀ ਦਲ ਦੇ ਕੁਛ ਜਿਹੜੇ ਅੱਜ ਲੀਡਰ ਬਣ ਗਏ, ਹਾਈ ਫਾਈ ਬੰਦੇ ਨੇ ਪਟਿਆਲੇ ਤੋਂ, ਉਹਨਾਂ ਨਾਲ ਵੀ ਮੇਰੀ ਦੋਸਤੀ ਹੈ ਜੀ।
ਹੂੰ ਹੂੰ
ਇਹੋ ਜਿਹੀ ਗੱਲ ਨਹੀਂ ਹੈ ਕਿਸੇ ਨੇ ਕੇਬਲ ਸਾਂਭੀ ਹੋਈ ਆ, ਕਿਸੇ ਦਾ ਕੋਈ ਕੰਮ ਆ।
ਹੂੰ
ਹੱਥ ਤਾਂ ਮੇਰਾ ਵਾਹਿਗੁਰੂ ਦੀ ਕਿਰਪਾ ਨਾਲ punjab ਦੀ ਇੱਕ ਪਾਰਟੀ ਦੇ ਵਿੱਚ ਸਿਰੇ ਤੱਕ ਪੈਂਦਾ ਜੀ। ਐ ਬਾਈ ਫੋਨ ਤੇ ਵੀ ਗੱਲ ਹੁੰਦੀ ਰਹਿੰਦੀ ਆ, ਐਡੀ ਕੋਈ ਗੱਲ ਨਹੀਂ ਹੈ।
ਠੀਕ ਆ।
ਪਰ ਮੈਂ ਕੋਈ ਮੰਨ ਲਓ ਕਿ ਝੂਠ ਦਾ ਸਹਾਰਾ ਲੈ ਕੇ ਕੇਬਲ ਦੇ ਪੈਸੇ ਇਕੱਠੇ ਕਰਾਂ ਜਾਂ ਕੋਈ 2 ਨੰਬਰ ਦਾ ਅੰਪਾਇਰ ਖੜਾ ਕਰਾਂ, ਮੈਂ ਉਹਦੇ 'ਚ ਵਿਸ਼ਵਾਸ ਨਹੀਂ ਰੱਖਦਾ ਸ਼ੁਰੂ ਤੋਂ।
ਹੂੰ
ਕਮਾਈ ਮੈਂ ਇਮਾਨਦਾਰੀ ਦੀ ਉਹ ਕਰੀ ਆ, ਚਾਹੇ ਮੈਂ ਨਸ਼ਾ ਕਰਿਆ, ਚਾਹੇ ਮੈਂ ਗੁੰਡਾਗਰਦੀ ਕਰੀ ਆ, ਚਾਹੇ ਬੁਲਟ ਗੱਡੀਆਂ ਘੁਮਾਈਆਂ ਨੇ, ਮੈਂ ਆਪਣੇ ਦਮ ਤੇ ਆਪਣੀ ਜੇਬ ਤੇ ਹੀ ਕੀਤਾ।
ਅੱਛਾ ਜੀ। ਹੂੰ
ਮੈਂ ਕੰਮ ਵੀ ਸ਼ੁਰੂ ਤੋਂ ਹੀ ਕੀਤਾ। ਮੈਂ ਬਚਪਨ ਤੋਂ ਤਕਰੀਬਨ ਚੌਥੀ ਪੰਜਵੀਂ ਕਲਾਸ ਤੋਂ ਕੰਮ ਕਰਦਾ ਜੀ।
ਅੱਛਾ ਜੀ।
ਹਾਂ,
ਕੋਈ ਸਰਕਾਰ ਦੇ ਜਿਵੇਂ ਕਹਿ ਲਓ ਪੋਲਿਟਿਕਸ ਬੰਦਿਆਂ ਵੱਲੋਂ ਕੋਈ ਆਫਰ ਆਫਰ ਆਇਆ ਹੁੰਦਾ ਕਿ ਤੂੰ ਸਾਡੇ ਲਈ ਐਂ ਕਰਦੇ, ਅਸੀਂ ਤੈਨੂੰ ਐਂ ਕਰ ਦਾਂਗੇ?
ਤੇ ਕੁਛ ਨਾ ਥੋੜਾ ਜਿਹਾ ਮੇਰਾ ਨਾ ਮਾਈਂਡ ਆ ਜਿਹੜਾ ਥੋੜਾ ਜਿਹਾ ਸ਼ਾਰਪ ਆ ਜੀ।
ਹੂੰ
ਐਜੂਕੇਸ਼ਨ ਕਰਕੇ ਮੈਂ ਨਿਊਜ਼ ਬਹੁਤ ਦੇਖਦਾ ਜੀ, ਤੇ ਮੈਨੂੰ ਇਹਨਾਂ ਲੀਡਰਾਂ ਦਾ ਪਤਾ ਜੀ ਤਕਰੀਬਨ, ਤੇ ਮੈਂ ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਂਦਾ ਹੈਗਾ, ਚਾਹੇ ਮੈਂ ਇਹਨਾਂ ਦੇ ਕਿੰਨੇ ਵੀ ਨੇੜੇ ਰਹਾਂ।
ਠੀਕ ਆ। ਹੂੰ ਠੀਕ ਆ।
ਹਾਂਜੀ।
ਹੁਣ ਜਿਵੇਂ ਇੱਕ ਹੋਰ ਹੁਣ ਨਵੀਂ ਗੱਲ ਚੱਲ ਸੁਣਨ ਨੂੰ ਮਿਲਦੀ ਆ ਲਾਰੈਂਸ ਬਿਸ਼ਨੋਈ ਦੀ,
ਹਾਂ, ਲਾਰੈਂਸ ਉਹਨਾਂ ਨੇ ਇਸ ਟਾਈਮ ਪੂਰੇ punjab 'ਚ ਕੀ, ਪਹਿਲਾਂ punjab 'ਚ, ਹਾਂਜੀ ਹਾਂਜੀ, ਪਹਿਲਾਂ punjab,
ਡਰ ਦਾ ਮਾਹੌਲ ਬਣਾਇਆ ਪਿਆ ਹਰ ਕਲਾਕਾਰ ਨੂੰ, ਹਰ ਸਿੰਗਰ ਨੂੰ ਹਨਾ, ਹਰ ਵਪਾਰੀ ਨੂੰ ਕੋਈ ਨਾ ਕੋਈ ਕਿਤੇ ਨਾ ਕਿਤੇ ਪਾਸੋਂ ਡਰ ਰਹਿੰਦਾ ਕਿ ਕਿਤੇ ਸਾਡੇ ਘਰੇ ਗੋਲੀਆਂ ਨਾ ਚੱਲ ਜਾਣ, ਸਾਡੇ ਬੱਚੇ ਨਾ ਅਗਵਾ ਹੋ ਜਾਣ।
ਹਾਂਜੀ, ਇਹਦੇ 'ਚ ਹਾਂ, ਇਹਦੇ 'ਚ ਸਾਰਿਆਂ ਨਾਲੋਂ ਵੱਡੀ ਗੱਲ ਮੈਂ ਇਹੀ ਦੇਖਦਾ ਜੀ, ਜਿਹੜਾ ਲਾਰੈਂਸ ਉਹਨਾਂ ਦਾ ਗਰੁੱਪ ਆ ਜੀ, ਉਹਨਾਂ ਦੀ ਤਾਂ ਦਿੱਲੀ ਦੇ ਵਿੱਚ HS Dhaliwal ਸਾਹਿਬ ਨੇ ਆਪਣੇ ਆਈਜੀ ਜ਼ੋਨ ਆ ਨਾ ਸਪੈਸ਼ਲ ਸੈੱਲ ਦੇ, ਉੱਥੇ ਉਹਨਾਂ ਉਹ ਅਰੈਸਟ ਹੋ ਜਾਂਦੇ ਨੇ ਸਾਰੇ।
ਹਾਂਜੀ। ਹੂੰ
ਜੇ ਕੋਈ ਜਿਹਦੇ ਨਾਂ ਦੇ ਮਗਰ ਸਿੰਘ ਲੱਗਦਾ ਜਾਂ punjab ਤੋਂ ਆ, ਹਨਾ ਜੀ, ਉਹਦਾ ਐਨਕਾਊਂਟਰ ਹੋ ਜਾਂਦਾ ਜਾਂ punjab 'ਚ ਜਾਂ ਬਾਹਰ ਕਿਸੇ ਸਟੇਟ 'ਚ।
ਹੂੰ
ਇਹ ਸਮਝ ਤੋਂ ਬਾਹਰ ਹੈ ਵੀ ਉਹਨਾਂ ਦੇ ਸਿਰ ਤੇ ਸੈਂਟਰ ਸਰਕਾਰ ਦਾ ਹੱਥ ਆ ਕਿ ਕਿਸੇ ਏਜੰਸੀ ਦਾ ਹੱਥ ਆ।
ਹੂੰ
ਕਿਉਂਕਿ ਸਭ ਤੋਂ ਵੱਡੀ ਗੱਲ ਇਹ ਆ, ਕੈਨੇਡਾ ਇੱਕ ਸ਼ਾਂਤਪੂਰਵਕ ਮੁਲਕ ਆ, ਨਾ ਉਹਨੇ ਕਦੇ ਕਿਸੇ ਤੇ ਰਾਜ ਕੀਤਾ ਤੇ ਨਾ ਉਹ ਕਿਸੇ ਨੂੰ ਕਰਨ ਦਿੰਦਾ ਤੇ ਨਾ ਹੀ ਉਹ ਕਿਸੇ ਨਾਲ ਝਮੇਲੇ 'ਚ ਪੈਂਦੇ ਨੇ।
ਬਿਲਕੁਲ। ਹੂੰ
ਉੱਥੇ ਆਪਣੇ punjab ਦੇ ਇੱਕ ਸਿੰਗਰ ਰਹਿੰਦੇ ਨੇ ਕੂਮ ਕਲਾਂ ਤੋਂ, ਲੁਧਿਆਣੇ ਜ਼ਿਲ੍ਹੇ 'ਚ ਉਹਨਾਂ ਦਾ ਪਿੰਡ ਆ ਕੂਮ ਕਲਾਂ।
ਗਿੱਪੀ ਗਰੇਵਾਲ ਜੀ। ਨਹੀਂ, ਹਾਂ, ਹਾਂਜੀ।
ਤੇ ਉਹ ਬੰਦਾ ਜਾਣੀ ਕਿ ਉਦੋਂ ਮੈਂ ਪੜ੍ਹਦਾ ਹੁੰਦਾ ਸੀ, ਉਦੋਂ ਪਹਿਲੀ ਟੇਪ ਉਹਦੀ ਆਈ ਸੀ। ਉਹ ਆਪਣੇ ਨਾ ਬਲ ਤੇ ਬਹੁਤ ਉੱਪਰ ਗਿਆ, ਬਹੁਤ ਵੱਡਾ ਸਟਾਰ ਬਣਿਆ।
ਹੂੰ
ਉਹਦੇ ਤਿੰਨ ਬੇਟੇ ਨੇ, ਵਿਆਹ ਹੋਇਆ ਹੋਇਆ, ਤੇ ਸਾਡਾ ਉਹਦੇ ਨਾਲ ਨਜ਼ਦੀਕੀ ਲਿੰਕ, ਮੇਰੇ ਰਿਸ਼ਤੇਦਾਰ ਦਾ ਬਹੁਤ ਨਜ਼ਦੀਕੀ ਲਿੰਕ ਆ। ਤੇ ਉਹਦੇ ਘਰ ਦੇ ਉੱਤੇ ਫਾਇਰਿੰਗ ਹੋਈ ਆ ਰਾਤ ਨੂੰ 1:30 ਵਜੇ।
ਹੂੰ ਹੂੰ
ਤੇ ਉਸ ਤੋਂ ਬਾਅਦ ਲਾਰੈਂਸ ਨੇ ਪੋਸਟ ਪਾਈ ਆ ਕਿ ਇਹ ਸਲਮਾਨ ਖਾਨ ਦਾ ਦੋਸਤ ਆ।
ਜੀ।
ਤੇ ਗਿੱਪੀ ਗਰੇਵਾਲ ਨੇ ਉਧਰੋਂ ਫਿਰ ਦੱਸਿਆ ਲਾਈਵ ਹੋ ਕੇ ਵੀ ਜਦੋਂ ਮੇਰੀ ਫਿਲਮ ਲਾਂਚ ਹੋਈ ਆ, ਉਦੋਂ ਮੇਰੇ ਡਾਇਰੈਕਟਰ ਸਾਹਿਬ ਨੂੰ ਜਾਣਦੇ ਨੇ ਸਲਮਾਨ ਖਾਨ ਜੀ, ਤੇ ਉਹ ਉਦੋਂ ਉੱਥੇ ਆਏ ਸੀਗੇ। ਇੱਕ ਸਾਡਾ ਸ਼ੋਅ ਚੱਲਦਾ ਟੀਵੀ ਦੇ ਉੱਤੇ, ਇੱਕ ਵਾਰ ਮੈਂ ਉਹਨਾਂ ਨਾਲ ਉੱਥੇ ਉਹਨਾਂ ਨਾਲ ਮਿਲਿਆ ਤੇ ਮੇਰੀ ਫੋਟੋ ਲੀਕ ਹੋਈ ਆ ਨਾ।
ਉੱਥੇ ਮਿਲਿਆ।
ਕਿ ਕਿਸੇ ਨੂੰ ਮਿਲਣ ਲਈ ਜਾਂ ਕਿਸੇ ਨੂੰ ਆਪਾਂ ਮਿਲ ਲਈਏ ਜਾਂ ਉਹਦੇ ਨਾਲ ਆਪਣੀ ਫੋਟੋ ਲੀਕ ਹੋ ਜੇ, ਜੇ ਉਹ ਤੁਹਾਡਾ ਦੁਸ਼ਮਣ ਆ ਤਾਂ ਤੁਸੀਂ ਬਾਕੀ ਸਾਰਿਆਂ ਨੂੰ ਮਾਰ ਦੋਗੇ।
ਗੱਲ ਤਾਂ ਇਹੀ ਹੈ ਕਿ ਜੇ ਕੱਲ ਨੂੰ ਮੈਂ ਵੀ ਉੱਠ ਕੇ ਹਨਾ ਸਲਮਾਨ ਖਾਨ ਜੀ ਤੋਂ ਨਾਲ ਫੋਟੋ ਖਿਚਾਉਂਦਾ ਤਾਂ ਹੋ ਸਕਦਾ ਮੇਰੇ ਵੀ ਗੋਲੀਆਂ ਵੱਜਣ।
ਹਾਂ,
ਜੇ ਮੈਂ ਉਹਨਾਂ ਨੂੰ ਭਾਜੀ ਭਾਜੀ ਕਰਦਾ ਹੋ ਸਕਦਾ।
ਹਾਂ, ਇਹ ਤਾਂ ਸੈਂਟਰ ਸਰਕਾਰ ਦੇ 5 ਮਿੰਟਾਂ ਦੀ ਖੇਲ ਆ। ਜਦੋਂ ਸਾਡੇ ਸਿੱਖਾਂ ਦੇ ਕੋਈ ਮੰਨ ਲਓ ਕਿ ਕੈਪਚਰ ਕਰਨਾ ਹੋਵੇ, ਕੋਈ ਸਿੱਖਾਂ ਨੂੰ ਤਸੀਹੇ ਦੇਣੇ ਹੋਣ, ਚਾਹੇ ਕਿਸਾਨ ਯੂਨੀਅਨ ਵਾਲਿਆਂ ਨੂੰ ਤੰਗ ਕਰਨਾ ਹੋਵੇ, ਚਾਹੇ ਕਿਸੇ ਹੋਰ ਸੁਵਿਧਾ ਵਾਲਿਆਂ ਨੂੰ ਤੰਗ ਕਰਨਾ ਹੋਵੇ, ਚਾਹੇ ਜੋ ਸਿੱਖੀ ਪ੍ਰਚਾਰਕ ਨੇ ਉਹਨਾਂ ਨੂੰ ਅੰਡਰਗਰਾਉਂਡ ਕਰਨਾ ਹੋਵੇ, ਤੇ ਉਹ 5 ਮਿੰਟ 'ਚ ਹੋ ਜਾਂਦਾ।
ਹੂੰ ਹੂੰ ਹੂੰ
10 ਟੁਕੜੀਆਂ ਆਉਂਦੀਆਂ ਨੇ BSF ਦੀਆਂ, CRPF ਦੀਆਂ, ਉਹ ਉਹਨਾਂ ਨੂੰ ਕੈਪਚਰ ਕਰਕੇ 1 ਮਿੰਟ 'ਚ ਜੇਲ੍ਹ 'ਚ ਛੱਡ ਦਿੰਦੀਆਂ ਨੇ।
ਹੂੰ ਬਿਲਕੁਲ। ਪਿੱਛੇ ਜੇ ਆਪਣਾ ਅੰਮ੍ਰਿਤਪਾਲ ਜੀ, ਉਹਨਾਂ ਨੂੰ ਹਨਾ।
ਤੇ ਹਾਂ, ਅੰਮ੍ਰਿਤਪਾਲ ਨੂੰ ਇੱਕ ਦਿਨ ਦੇ ਵਿੱਚ ਉਹਦੀ ਸਾਰੀ ਟੀਮ ਨੂੰ 8 ਜ਼ਿਲ੍ਹਿਆਂ ਦੇ SSP ਤੇ ਬਾਕੀ IG, ਬਾਕੀ ਹੋਰ 10 ਜਿਹੜੀਆਂ ਆਪਣੀਆਂ ਫੋਰੈਂਸਿਕ ਟੁਕੜੀਆਂ ਦਿੱਲੀ ਤੋਂ ਆਈਆਂ ਸੀਗੀਆਂ, ਉਹਨਾਂ ਨੇ ਇੱਕ ਦਿਨ 'ਚ ਉਹਦੀ ਸਾਰੀ ਟੀਮ ਕੈਪਚਰ ਕਰਕੇ ਚੱਕ ਲਈ ਸੀਗੀ।
ਹੂੰ ਜੀ ਬਿਲਕੁਲ।
ਉਸ ਤੋਂ ਬਾਅਦ ਅੰਮ੍ਰਿਤਪਾਲ ਚੱਕ ਲਿਆ ਥੋੜੇ ਦਿਨਾਂ ਬਾਅਦ ਹੀ, ਤੇ ਉਹ ਹੁਣ ਆਪਣੇ ਕੇਰਲਾ ਦੇ ਵਿੱਚ ਦੇਖ ਲਓ, ਦਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ ਹਨਾ, ਜਿੱਥੇ ਸੀ ਫੂਡ ਚੱਲਦਾ ਗੁਰਸਿੱਖ ਬੰਦੇ ਹਨਾ ਜੀ।
ਹੂੰ ਹੂੰ ਸਹੀ ਗੱਲ ਆ।
ਬਹੁਤ ਯਾਨੀ ਇੰਨਾ ਤਸੀਹਾ ਸਰਕਾਰ ਦਿੰਦੀ ਆ ਪੰਜਾਬੀਆਂ ਨੂੰ ਤੇ ਸਿੱਖਾਂ ਨੂੰ, ਫਿਰ ਇਹ ਮਜਬੂਰਨ ਵੱਡਾ ਕੰਮ ਕਰ ਦਿੰਦੇ ਨੇ, ਫਿਰ ਕੰਮ ਖਰਾਬ ਹੋ ਜਾਂਦਾ। ਇਹਨਾਂ ਤੇ ਨਕੇਲ ਪਾਉਣੀ ਚਾਹੀਦੀ ਹੈ, ਗੈਂਗਸਟਰਾਂ ਤੇ ਨਕੇਲ ਪਾਉਣੀ ਅਮਿਤ ਸ਼ਾਹ ਵਾਸਤੇ ਕਿੱਡੀ ਕੁ ਬੜੀ ਗੱਲ ਹੈ।
ਹੂੰ
ਜਦੋਂ
ਲੋਰੈਂਸ ਬਿਸ਼ਨੋਈ ਦਾ। ਹਾਂਜੀ
ਜੋਗੀ ਸਾਰਾ ਯੂਪੀ ਸਾਫ਼ ਕਰ ਸਕਦਾ, ਉਹ ਇੱਕ ਮੁੱਖ ਮੰਤਰੀ ਆ।
ਜੀ।
ਅਮਿਤ ਸ਼ਾਹ ਜੀ ਗ੍ਰਹਿ ਮੰਤਰੀ ਨੇ, ਰਾਜਨਾਥ ਸਿੰਘ ਜੀ ਰੱਖਿਆ ਮੰਤਰੀ ਨੇ, ਉਹ ਆ 10 ਕੁ ਗੁੰਡੇ ਇਹਨਾਂ ਨੂੰ ਨਹੀਂ ਚੱਕ ਸਕਦੇ?
ਹੂੰ
ਕਿੱਡੀ ਕੁ ਗੱਲ ਆ, ਤਾਂ ਕੁਝ ਵੀ ਹੈ ਨਹੀਂ ਜੀ।
ਬਿਲਕੁਲ। ਪਰ ਫਿਰ ਵੀ ਕੀ ਇਹਦੇ ਪਿੱਛੇ ਕੀ ਦਾ ਹੱਥ ਆ, ਕੀ ਰਾਜ ਕੀ ਆ ਕਿ ਲੋਰੈਂਸ ਦੀਆਂ ਇੰਟਰਵਿਊਆਂ ਵਾਇਰਲ ਹੋ ਰਹੀਆਂ ਨੇ ਹਨਾ, ਲੋਰੈਂਸ ਦੀ ਗੋਲੀਆਂ ਮਰਾ ਰਿਹਾ, ਪਿੱਛੇ ਜੇ ਸਿੱਧੂ ਮੂਸੇ ਵਾਲਾ ਕਤਲ ਕਰਿਆ ਗਿਆ ਹਨਾ, ਹੁਣ ਉਹ ਤੋਂ ਬਾਅਦ ਆਪਣਾ ਗਿੱਪੀ ਗਰੇਵਾਲ ਜੀ ਦੇ ਘਰ ਦੇ ਉੱਤੇ ਫਾਇਰਿੰਗ ਹੋਈ ਆ, ਉਹਨਾਂ ਦੀ ਲੈਂਬਰਗਿਨੀ ਦੇ ਉੱਤੇ ਗੱਡੀਆਂ ਤੇ ਗੋਲੀਆਂ ਵੱਜੀਆਂ ਨੇ।
ਹਾਂਜੀ, ਹਾਂ, ਉਹੀ ਹੈ ਨਾ ਜੀ, ਉਹ ਕੈਨੇਡਾ 'ਚ ਵੱਜੀਆਂ ਨੇ, ਉਹ ਇੰਟਰਨੈਸ਼ਨਲ ਮੁੱਦਾ ਹੈ ਜੀ।
ਠੀਕ ਆ। ਬਿਲਕੁਲ ਜੀ।
ਜੇ ਆਪਣੀ ਸੈਂਟਰ ਸਰਕਾਰ ਆਪਣੇ ਸਿਰ ਤੇ ਖੜੀ ਆ ਤਾਂ ਬੰਦਾ ਇੰਟਰਨੈਸ਼ਨਲ ਕ੍ਰਾਈਮ ਕਰ ਸਕਦਾ। ਜੇ ਉੱਥੇ ਦੀ ਸਰਕਾਰ ਜਾਂ ਉੱਥੇ ਦੀ ਪੋਲਿਟਿਕਸ ਤੁਹਾਡੇ ਨਾਲ ਨਹੀਂ ਹੈਗੀ, ਫੇਰ ਤਾਂ ਜੇਲ੍ਹ 'ਚੋਂ ਬੰਦਾ ਨਾ ਮੂਤ ਵੀ ਜੇਲਰ ਨੂੰ ਪੁੱਛੇ ਬਿਨਾਂ ਨਹੀਂ ਕਰ ਸਕਦਾ ਜੀ।
ਹੂੰ ਹੂੰ ਤੇ ਤੁਹਾਨੂੰ ਕਿਵੇਂ ਲੱਗਦਾ ਕਿ ਇਹ ਸਰਕਾਰ ਦੇ ਹੱਕ 'ਚ ਆ?
ਕਿ ਜਿਹੜੇ ਲੋਰੈਂਸ ਹੋਣੀ ਗੋਲੀਆਂ ਚਲਾਉਂਦੇ ਨੇ ਇਹ?
ਨਹੀਂ, ਇਹ ਤਾਂ ਸਰਕਾਰ ਦੇ ਤਾਂ ਕਿੱਥੇ ਹੱਕ 'ਚ ਹੈ ਜੀ, ਇਹ ਤਾਂ ਨਜਾਇਜ਼ ਆ, ਧੱਕਾ ਕਰਦੇ ਨੇ ਗਰੀਬਾਂ ਨਾਲ।
ਹੂੰ ਹੂੰ
ਠੀਕ ਆ ਨਾ, ਸਾਡੇ ਵਰਗੇ ਨੂੰ ਚਾਰ ਬੰਦੇ ਗੈਂਗਸਟਰ ਆਉਂਦੇ ਨੇ, ਦਾੜ ਦਾੜ ਗੋਲੀਆਂ ਮਾਰ ਕੇ ਚਲੇ ਜਾਂਦੇ ਨੇ, ਕੋਈ ਬਹਾਦਰੀ ਨਹੀਂ ਹੈਗੀ।
ਹਾਂ,
ਠੀਕ ਹੈ ਜੀ, ਪਹਿਲਾਂ ਤੁਹਾਡੇ ਸਾਹਮਣੇ ਵਿੱਕੀ ਮਿੱਡੂ ਖੇੜਾ ਚਲੇ ਗਿਆ, ਹੈ ਨਾ ਜੀ। ਫਿਰ ਉਸ ਤੋਂ ਬਾਅਦ ਦੀਪ ਸਿੱਧੂ ਦੇ ਮਰਡਰ ਦਾ ਨਹੀਂ ਅੱਜ ਤੱਕ ਪਤਾ ਲੱਗਿਆ ਵੀ ਕਿੱਦਾਂ ਉਹਦਾ ਮਰਡਰ ਹੋਇਆ, ਹਨਾ।
ਨਹੀਂ ਪਤਾ ਲੱਗਿਆ। ਹਾਂ।
ਤੇ ਉਹ ਕੁੜੀ ਸਾਲ ਬਾਅਦ ਬਿਆਨ ਦਿੰਦੀ ਆ ਤੇ ਉਹਦੇ ਪੂਰੇ ਸਰੀਰ ਤੇ ਕਿਤੇ ਨਿਸ਼ਾਨ ਨਹੀਂ ਹੈਗਾ, ਮੱਥੇ 'ਚ ਨੂੰ ਆਰ ਪਾਰ ਸਰੀਏ ਦਾ ਨਿਸ਼ਾਨ ਆ, ਜਿਵੇਂ ਬੁਲਟ ਲੰਘੀ ਹੁੰਦੀ ਆ, ਜਿਹੜਾ ਨੇੜੇ ਤੋਂ ਦੇਖਿਆ ਲੋਕਾਂ ਨੇ ਤੇ ਦੱਸਿਆ।
ਹੂੰ
ਉਸ ਤੋਂ ਬਾਅਦ ਸੰਦੀਪ ਨੰਗਲ ਅੰਬੀਆਂ, ਜਿਹਨੇ ਫੈਡਰੇਸ਼ਨ ਬਣਾਈ ਤੇ ਗਰੀਬ ਪਲੇਅਰਾਂ ਨੂੰ ਉੱਪਰ ਚੱਕਿਆ, ਤੇ ਜਦੋਂ ਲੋਕਡਾਊਨ ਸੀਗਾ, ਲੋਕਡਾਊਨ 'ਚ ਕੋਈ 10 ਰੁਪਏ ਨਹੀਂ ਕਿਸੇ ਨੂੰ ਦਿੰਦਾ, ਉਹ ਬੰਦਾ ਫੋਨ ਕਰ ਕਰਕੇ ਇੰਗਲੈਂਡ ਤੋਂ ਪੁੱਛਦਾ ਸੀ, ਤੈਨੂੰ ਲੋੜ ਤਾਂ ਨਹੀਂ ਫਲਾਣਿਆ, ਤੈਨੂੰ ਲੋੜ ਤਾਂ ਨਹੀਂ।
ਹੂੰ ਹੂੰ
ਤੇ ਉਹ ਚਾਹੁੰਦਾ ਸੀ ਕਿ ਆਉਣ ਵਾਲੇ ਟਾਈਮ 'ਚ ਜਿਹੜੇ ਪਲੇਅਰ ਨੇ ਨਾ, ਇਹਨਾਂ ਦੀ ਆਪਾਂ ਫੈਡਰੇਸ਼ਨ ਦੇ ਨਾਲ ਥਰੂ ਆਪਾਂ ਇਹਨਾਂ ਦੀ ਪੈਨਸ਼ਨ ਲਾਉਣੀ ਆ, ਤਾਂ ਜੋ ਇਹ ਭਲਵਾਨਾਂ ਵਾਂਗ ਬੁੜੇ ਹੋਏ ਵਿੰਗੇ ਗੋਡੇ ਲੈ ਕੇ ਬੱਸਾਂ 'ਚ ਨਾ ਚੜ੍ਹਨ।
ਹੂੰ
ਜਦੋਂ ਕਬੱਡੀ ਖੇਡਦੇ ਨੇ ਜਿਵੇਂ ਉਦੋਂ ਟੌਰ ਆ, ਤਾਂ ਬੁੜੇ ਹੁੰਦਿਆਂ ਤੱਕ ਵੀ ਉਦੋਂ ਹੀ ਟੌਰ ਰਹੇ।
ਹੂੰ
ਮੈਂ ਤਾਂ ਉਹਨੂੰ ਬਹੁਤ ਨਜ਼ਦੀਕੀ ਜਾਣਦਾ ਸੀਗਾ, ਬਹੁਤ ਦੇਵਤਾ ਬੰਦਾ ਸੀ, ਰਹਿਨੁਮਾ ਬੰਦਾ ਸੀਗਾ। ਤੇ ਉਸ ਤੋਂ ਬਾਅਦ ਤੁਹਾਡੇ ਸਾਹਮਣੇ ਆ ਸਿੱਧੂ ਮੂਸੇਵਾਲਾ ਹੋਇਆ ਕੰਮ ਹੈ ਨਾ।
ਹੂੰ ਬਿਲਕੁਲ।
ਸਿੱਧੂ ਮੂਸੇਵਾਲਾ ਸੀਗਾ ਜੀ, ਚਲੋ ਅੱਲੜ ਉਮਰ ਸੀ, ਨਵਾਂ ਮੁੰਡਾ ਸੀ, ਸਟਾਰ ਬਣਿਆ ਸੀਗਾ, ਤੇ ਉਹ ਥਾਪੀਆਂ ਹੀ ਮਾਰਦਾ ਸੀ, ਆਪਣੇ ਹਿੱਕ ਜ਼ੋਰ ਨਾਲ, ਆਪਣੀ ਕਲਮ ਨਾਲ ਮਾਰਦਾ ਸੀ।
ਹੂੰ
ਉਹਦੇ ਸਰਕਲ ਦਾ, ਉਹਦੇ ਦਾਇਰੇ ਦਾ, ਉਹਦੇ ਪੇਸ਼ੇ ਦਾ ਮੁਕਾਬਲਾ ਕਰਕੇ ਉਹਨੂੰ ਸਿੱਟੋ। ਇਹ ਨਹੀਂ ਹੈ ਵੀ 145 ਰੁਪਏ ਵਾਲੀ ਬੁਲਟ ਅਗਲੇ ਦੀ ਛਾਤੀ 'ਚ ਵਾੜ ਦੋ, ਉਹ ਕੋਈ ਬਹਾਦਰੀ ਨਹੀਂ ਹੈ ਜੀ।
ਹੂੰ ਨਹੀਂ, ਥਾਪੀਆਂ ਤਾਂ ਜਦੋਂ ਰੇਡਰ ਰੇਡ ਪਾਉਣ ਜਾਂਦਾ ਹਨਾ, ਉਹ ਉੱਥੋਂ ਵਾਪਸ ਮੁੜ ਕੇ ਆਉਂਦਾ, ਉਹ ਥਾਪੀ ਮਾਰ ਕੇ ਉਹ ਵੀ ਕਹਿੰਦਾ ਕਿ ਮੇਰੀ ਥਾਪੀ ਇੱਕ ਤਰ੍ਹਾਂ ਦੀ ਆਏ ਆ ਕਿ ਜਿੱਤ ਦਾ ਨਿਸ਼ਾਨ ਆ।
ਹਾਂ, ਉਸੇ ਤਰ੍ਹਾਂ ਫਿਰ ਦੁੱਲੇ ਤੇ ਵੀ ਫਾਇਰਿੰਗ ਹੋਈ ਸੀ ਜੀ, ਬੱਗੇ ਪਿੰਡ ਦਾ, ਮੰਗੀ ਦੇ ਪਿੰਡ ਦਾ ਜੀ, ਜਿਹੜਾ ਆਪਣਾ ਮੰਗੀ ਹੈ ਜੀ, ਮੇਜਰ ਲੀਗ ਕਬੱਡੀ ਫੈਡਰੇਸ਼ਨ ਦਾ ਹੁਣ ਮੇਨ ਸਰਪ੍ਰਸਤ ਆ ਉਹ, ਉਹਦੇ ਪਿੰਡ ਦਾ ਦੁੱਲਾ ਜੀ, ਬੱਗੇ ਪਿੰਡ ਦਾ।
ਹੂੰ
ਉਹ ਸਰਾਲਾ ਰਣੂਆਂ 'ਚ ਖੇਡਦਾ ਸੇਵਾ ਸਿੰਘ ਰਾਣੇ ਦੀ ਟੀਮ 'ਚ, ਜਲਾਲਪੁਰੀਏ ਪਾਲੇ ਨਾਲ।
ਹੂੰ
ਉਹਦੇ ਤੇ ਵੀ ਫਾਇਰਿੰਗ ਹੋਈ ਸੀ। ਜਦੋਂ ਉਹਦੇ ਤੇ ਫਾਇਰਿੰਗ ਹੋਈ ਸੀ, ਜੇ ਕਿਤੇ ਉਸ ਫਾਇਰਿੰਗ ਦਾ ਸੀਰੀਅਸਲੀ ਫੈਡਰੇਸ਼ਨ, ਪ੍ਰਮੋਟਰ, ਦਰਸ਼ਕ ਧਿਆਨ ਦਿੰਦੇ, ਇਨਕੁਆਇਰੀ ਕਰਾਉਂਦੇ ਵੀ ਕਿਹਨੇ ਫਾਇਰਿੰਗ ਕੀਤੀ ਹੈ ਤੇ ਕਿੱਦਾਂ ਹੋਈ ਆ, ਸ਼ਾਇਦ ਆਪਾਂ ਨੂੰ ਸੰਦੀਪ ਨੰਗਲ ਅੰਬੀਆਂ ਵਾਲਾ ਦੇਖਣਾ ਹੀ ਨਾ ਪੈਂਦਾ ਜੀ।
ਹੂੰ ਹੂੰ
ਕਾਰਨ ਹੁੰਦੇ ਨੇ ਜੀ, ਇਹ ਬਣ ਜਾਂਦੇ ਨੇ ਮੋਟੀਵੇਟ।
ਤੇ punjab ਦੀ ਨੌਜਵਾਨੀ ਨੂੰ ਕਿਵੇਂ ਦੇਖਦੇ ਹੋ ਜਿਹੜੀ ਵਿਦੇਸ਼ਾਂ ਨੂੰ ਰੁੱਖ ਕਰ ਰਹੀ ਆ?
punjab ਦੀ ਨੌਜਵਾਨੀ ਹੈ ਨਾ ਜਿਹੜੀ ਵਿਦੇਸ਼ਾਂ ਨੂੰ ਭੱਜ ਰਹੀ ਆ, ਉਹਨਾਂ ਨੂੰ ਤਾਂ ਮੈਂ ਡਰਪੋਕ ਜਿਹੀ ਮੰਨਦਾ।
ਹੂੰ
ਚਲੋ ਜਿਹੜੇ ਤੁਹਾਡੇ ਵਰਗੇ ਮੁੰਡੇ ਕਿਸੇ ਚੈਨਲ ਰਾਹੀਂ ਕੰਮ ਕਰ ਰਹੇ ਨੇ, ਚਾਹੇ ਕਈ ਮੁੰਡੇ ਹੁਣ ਇੰਨਾ ਵਧੀਆ ਹੈ, ਉਹਨਾਂ ਨੂੰ ਅੱਜ ਦੇ ਟਾਈਮ 'ਚ ਸ਼ੌਂਕ ਆ ਜੌਂਡੀਅਰ ਟਰੈਕਟਰ, ਬਾਹਰਲਾ ਟਰੈਕਟਰ ਆ, ਉਹ ਲਿਆਉਂਦੇ ਨੇ, ਉਹ 20-20 ਕਿੱਲਿਆਂ ਦੀ ਖੇਤੀ ਵੀ ਕਰ ਰਹੇ ਨੇ ਜੀ।
ਹੂੰ ਹੂੰ ਬਿਲਕੁਲ।
ਇਹ ਨਹੀਂ ਹੈ ਜਿਹੜੇ ਆਪਣੀ ਵਿਰਾਸਤ ਨਾਲ ਜੁੜੇ ਰਹਿੰਦੇ ਨੇ ਉਹ ਹਮੇਸ਼ਾ ਸ਼ਾਨ ਕਹਾਉਂਦੇ ਨੇ, ਜਿਹੜੇ ਆਪਣੀ ਵਿਰਾਸਤ ਛੱਡ ਕੇ ਜਾਂ ਡਰ ਕੇ ਬਾਹਰਲੇ ਮੁਲਕਾਂ 'ਚ ਭੱਜ ਜਾਂਦੇ ਨੇ, ਉਹਨਾਂ ਦੇ ਫਿਰ ਇੰਤਕਾਲ ਖਤਮ ਹੋ ਜਾਂਦੇ ਨੇ।
ਹੂੰ ਕੁਛ ਕੁ ਦਾ ਨੌਜਵਾਨ, ਕਿਉਂਕਿ ਕਿਹਾ ਜਾ ਰਿਹਾ ਕਿ punjab ਦੇ ਵਿੱਚੋਂ ਨੌਜਵਾਨ ਖਤਮ ਹੋ ਰਿਹਾ, ਕਿਉਂਕਿ ਬਜ਼ੁਰਗਾਂ ਦਾ ਇੱਕ ਟਾਈਮ ਆ, ਉਹਨਾਂ ਨੇ ਉਹਨੇ ਇੱਕ ਟਾਈਮ ਤੱਕ ਸੀਮਿਤ ਆ, ਜਦ ਨੌਜਵਾਨ ਬਾਹਰ ਚਲੇ ਗਿਆ, ਪਿੱਛੇ ਕੀ ਰਹਿ ਗਿਆ punjab 'ਚ?
ਨੌਜਵਾਨ ਤਾਂ ਇਹ ਤਾਂ ਜੀ ਸਰ ਪਹਿਲਾਂ
ਫਿਰ ਪਿੱਛੇ ਤਾਂ ਪ੍ਰਵਾਸੀ ਰਹਿ ਗਏ।
ਆਪਾਂ ਨੂੰ ਉੜਤਾ punjab ਕਿਹਾ ਜਾਂਦਾ ਸੀਗਾ।
ਬਿਲਕੁਲ ਜੀ।
ਫਿਰ ਉਹ ਨਸ਼ੇ ਵਾਲੀ ਗੱਲ ਆਪਾਂ ਨੇ ਤੜਾਕੀਆਂ ਤੋੜੀਆਂ ਜੀ ਦਿੱਲੀ ਦੇ ਬਾਰਡਰ ਤੇ ਬੈਠ ਕੇ ਜੀ, ਹਨਾ।
ਬਿਲਕੁਲ। ਹੂੰ
ਫਿਰ ਉਸ ਤੋਂ ਬਾਅਦ ਨੌਜਵਾਨਾਂ ਨੂੰ ਜ਼ੀਰੋ ਦਿਖਾਇਆ ਜਾਂਦਾ ਸੀ। ਉਹਨਾਂ ਨੇ ਐਸਾ ਪਲਟਾ ਮਾਰਿਆ, 88 ਸੀਟਾਂ ਨਾਲ ਸਰਕਾਰ ਆਮ ਆਦਮੀ ਪਾਰਟੀ ਦੀ ਬਣਾ ਦਿੱਤੀ।
ਹੂੰ
ਜਿਹੜੇ ਸਾਡੇ ਜਥੇਦਾਰ ਸੀ ਪੁਰਾਣੇ, ਉਹ ਦਿਖੇ ਵੀ ਹੈ ਨਹੀਂ ਕਿੱਥੇ ਨੇ।
ਬਿਲਕੁਲ।
ਪਲਟਾ ਕਮਾਉਂਦੀ ਆ ਨੌਜਵਾਨੀ ਕਮਾਉਂਦੀ ਆ। ਜੇ ਇੱਕ ਲਾਣੇ ਦੇ ਵਿੱਚ 10 ਜੀ ਰਹਿੰਦੇ ਨੇ, ਉਹਨਾਂ ਦਾ ਇੱਕ ਬੱਚਾ ਕੈਨੇਡਾ ਅਮਰੀਕਾ ਚਲੇ ਗਿਆ, ਉਹ ਕੋਈ ਨੌਜਵਾਨੀ ਨਹੀਂ ਹੈ ਵੀ ਸਾਰੀ ਨੌਜਵਾਨੀ ਚਲੇਗੀ।
ਹੂੰ ਹੂੰ
ਹੁਣ ਸਾਡਾ ਪਿੰਡ ਆ ਜੀ, ਗੁਰਪੁਰਬ ਮਨਾਇਆ, ਉੱਥੇ ਮੱਥਾ ਟੇਕ ਕੇ ਲੰਗਰ ਸੇਵਾ ਕਰਕੇ ਲੰਗਰ ਛਕ ਕੇ ਉੱਥੋਂ ਇੱਧਰ ਨੂੰ ਆਏ ਆ।
ਹੂੰ
ਤੇ ਇਹ ਨਹੀਂ ਹੈ ਵੀ ਸਾਡਾ ਸਾਰਾ ਹੀ ਪਿੰਡ ਬਾਹਰ ਚਲੇ ਗਿਆ, ਬਹੁਤ ਮੁੰਡੇ ਗਏ ਹੋਏ ਨੇ ਤੇ ਅੱਜ ਉੱਥੇ ਘੱਟੋ ਘੱਟ 300 ਮੁੰਡਾ ਤਾਂ ਸੇਵਾਦਾਰੀ ਹੋਊਗਾ।
ਹੂੰ
ਇਹ ਐਡੀ ਗੱਲ ਨਹੀਂ ਹੈ, ਇਹ ਤਾਂ ਲੀਡਰ ਵਧਾ ਵਧਾ ਕੇ ਗਾਹਾਂ ਵੋਟਾਂ ਲੈਣ ਦੇ ਮਾਰੇ ਪ੍ਰੋਪੋਗੰਡੇ ਚਲਾਉਂਦੇ ਨੇ ਜੀ, ਫੁੱਦੂ ਬਣਾ ਕੇ ਵੋਟਾਂ ਲੈਂਦੇ ਨੇ।
ਹੂੰ
ਜੇ ਇਹ ਲੋਕ ਕਹਿੰਦੇ ਨੇ ਨੌਜਵਾਨ ਬਾਹਰ ਜਾ ਰਹੇ ਨੇ, ਇਹ ਨੌਕਰੀ ਹੋਈ ਦੇ ਦੇਣ, ਉਹ ਨਹੀਂ ਵਧੀਆ ਹੈਗਾ।
ਬਿਲਕੁਲ।
ਮੈਨੂੰ ਦੋ ਵਾਰ ਸਰਕਾਰੀ ਨੌਕਰੀ ਦਾ ਸੁਭਾਅ ਪੈਦਾ ਹੋਇਆ ਤੇ ਇੱਕ ਵਾਰ ਮੇਰੇ ਤੋਂ 2 ਲੱਖ ਰੁਪਇਆ ਮੰਗਿਆ ਗਿਆ, ਇੱਕ ਵਾਰ ਮੇਰੇ ਤੋਂ 5 ਲੱਖ ਰੁਪਇਆ ਮੰਗਿਆ ਗਿਆ।
ਹੂੰ
ਜਾਣੀ ਫਿਰ ਮੈਂ ਹੁਣ ਜੇ ਕੀ ਕਹਿੰਦੇ ਆ 5 ਲੱਖ ਨਹੀਂ ਦੇ ਸਕਦਾ, ਫਿਰ ਮੈਂ 50,000 ਲਾ ਕੇ ਦੁਬਈ ਤਾਂ ਜਾਊਂਗਾ ਹੀ ਜੀ। ਉੱਥੇ ਟਰੱਕ ਚਲਾਊਂਗਾ, 70,000 ਕਮਾਊਂਗਾ, 30,000 ਆਪਣਾ ਖਰਚਾ, 1000 ਰੁਪਇਆ ਰੋਜ਼ ਦਾ, 40,000 ਘਰੇ ਭੇਜੂੰਗਾ, ਫਿਰ ਟਾਈਮ ਤਾਂ ਪਾਸ ਕਰਨਾ ਹੀ ਆ ਜੀ।
ਬਿਲਕੁਲ। ਸਹੀ ਗੱਲ ਹੈ। ਹੂੰ ਇਹ ਤਾਂ ਹੈ।
ਉਹ ਗੱਲ ਹੋ ਜਾਂਦੀ।
ਨਹੀਂ, ਪ੍ਰਵਾਸੀ ਮਜ਼ਦੂਰ ਵੀ ਆ ਰਹੇ ਨੇ ਹਨਾ, ਉਹ ਵੀ ਉਰੇ ਆ ਕੇ ਆਪਣਾ।
ਉਹ ਤਾਂ ਪ੍ਰਵਾਸੀ ਮਜ਼ਦੂਰ ਵੀ ਇਹਨਾਂ ਲੀਡਰਾਂ ਦੀ ਮਿਹਰਬਾਨੀ ਹੈ ਜੀ, ਉਹ ਆਈ ਜਾਂਦੇ ਨੇ, ਇਹ ਆਧਾਰ ਕਾਰਡ ਬਣਾਈ ਜਾਂਦੇ ਨੇ ਜੀ।
ਹੂੰ ਹੂੰ
ਅਸੀਂ ਟਰਾਂਸਪੋਰਟ 'ਚ ਕੰਮ ਕਰਦੇ ਸੀਗੇ, ਹੁਣ ਵੀ ਚਲੋ ਕਰਦੇ ਹਾਂ ਥੋੜਾ ਥੋੜਾ ਬਹੁਤਾ।
ਹੂੰ
ਤੇ ਹੁਣ ਕੀ ਕਹਿੰਦੇ ਆ, punjab ਦੀਆਂ ਜਨਾਨੀਆਂ ਦੇ ਤਾਂ ਆਧਾਰ ਕਾਰਡ ਚਲੋ ਫਰੀ ਚੱਲਣਾ ਹੀ ਚੱਲਣਾ, ਉਹਨਾਂ ਦੇ ਬਰਾਬਰ ਹੀ ਯੂਪੀ ਬਿਹਾਰ ਵਾਲੀਆਂ ਦੇ ਆਧਾਰ ਕਾਰਡ ਬਣੇ ਹੋਏ ਨੇ, ਉਹਨਾਂ ਦੇ ਬਰਾਬਰ ਹੀ ਤਾਂ 20% ਹਿਮਾਚਲ ਉੱਤਰਾਖੰਡ ਦੇ ਬਣੇ ਹੋਏ ਨੇ ਤੇ 20% ਰਾਜਸਥਾਨ ਤੇ J&K ਦੇ ਬਣੇ ਹੋਏ ਨੇ।
ਹੂੰ ਬੜਾ ਹੂੰ
ਤੇ ਤੁਸੀਂ ਕੀ ਕਰੋਗੇ? ਇਹ ਤਾਂ ਵੋਟਾਂ ਲੈਣ ਦੇ ਮਾਰੇ ਕਿਸੇ ਵੀ ਹੱਦ ਤੱਕ ਗਿਰ ਸਕਦੇ ਨੇ।
ਹੂੰ
ਇਹਨਾਂ ਨੇ ਪੋਲਿਟਿਕਸ ਨੇ ਹੀ punjab ਦਾ ਭੱਠਾ ਖੁੱਲ ਗਿਆ।
ਨਹੀਂ, ਤੁਹਾਨੂੰ ਕਿਤੇ ਨਾ ਕਿਤੇ ਐ ਨਹੀਂ ਲੱਗਦਾ ਕਿ ਪ੍ਰਵਾਸੀਆਂ ਕਰਕੇ ਜਿਹੜੇ punjab ਦੇ ਵਿੱਚ ਗਰੀਬ ਪਰਿਵਾਰ ਨੇ ਉਹ ਪਿੱਛੇ ਰਹਿ ਜਾਂਦੇ ਨੇ? ਕਿਉਂਕਿ ਪ੍ਰਵਾਸੀਆਂ ਨੂੰ ਕੁਝ ਸਹੂਲਤਾਂ ਦੇ ਕੇ ਉਹਨਾਂ ਤੋਂ ਵੋਟਾਂ ਲਈ ਆ ਜਾਂਦੀਆਂ।
ਉਹ
ਆਖਰਕਾਰ ਗੱਲ ਕੀ ਆਉਂਦੀ ਆ ਕਿ ਕਿਸੇ ਨੂੰ ਕੁਝ ਪਹਿਲਾਂ ਦਿਓ ਤਾਂ ਤੁਹਾਨੂੰ ਉਹ ਤੋਂ ਕੁਝ ਮਿਲੂਗਾ।
ਪਤਾ ਕੀ ਗੱਲ ਹੈ ਜੀ, ਕੋਈ ਸਾਡੇ ਨਿਆਣੇ ਵੀ ਥੋੜੇ ਜਿਹੇ ਨਲਾਇਕ ਨੇ ਤੇ ਥੋੜੇ ਜਿਹੀ ਸ਼ਰਮ ਮੰਨਦੇ ਨੇ।
ਹੂੰ
ਸਾਡਾ ਦੋਸਤ ਸੀਗਾ ਇੱਕ, ਉਹਨੂੰ ਕੋਈ ਕੰਮ ਨਹੀਂ ਮਿਲਦਾ ਸੀਗਾ। ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਨਹੀਂ ਕੰਮ ਮਿਲਦਾ ਤੂੰ ਕੁਲਚਿਆਂ ਦੀ ਰੇਹੜੀ ਲਾ ਲਾ।
ਹੂੰ
ਲੈ ਕਹਿੰਦਾ ਚਾਚੇ ਮੈਂ ਲਾਉਂਗਾ ਕੁਲਚਿਆਂ ਦੀ ਰੇਹੜੀ।
ਚਲੋ ਕੁਝ ਟਾਈਮ ਲੰਘਿਆ, ਉਹਨੇ ਮੰਨ ਲਈ, ਲਾ ਲਈ।
ਹੂੰ
ਅੱਜ ਉਹਦਾ 3 ਵਿਸਵੇ ਵਿੱਚ ਮਕਾਨ ਆ, ਵਧੀਆ, ਉਹ ਆਪਣੇ ਦੋ ਬੱਚੇ ਪੜ੍ਹਾ ਰਿਹਾ, ਮੋਟਰਸਾਈਕਲ ਉਹਦੇ ਕੋਲ ਨਵਾਂ ਹੈ, ਘਰ ਵਾਲੇ ਨੂੰ ਸਕੂਟਰੀ ਲੈ ਕੇ ਦਿੱਤੀ।
ਹੂੰ
ਉਹ ਕਹਿੰਦਾ ਵੀ ਚਾਚੇ ਹੁਣ ਆਪਾਂ ਨਵੇਂ ਸਾਲ 'ਚ ਕਾਰ ਲਵਾਂਗੇ। ਕੰਮ ਤਾਂ ਆਪਣਾ ਕਿਰਤ ਹੈ ਜੀ, ਛੋਟਾ ਵੱਡਾ ਕੋਈ ਨਹੀਂ ਹੈਗਾ।
ਹੂੰ
ਸਾਡੇ ਲੋਕ ਕੰਮ ਤੋਂ ਭੱਜਦੇ ਨੇ। ਹੁਣ ਜਿੰਨੇ ਵੀ ਮੋਚੀ ਨੇ ਸਾਰੇ ਆਊਟ ਆਫ ਸਟੇਟ ਦੇ ਨੇ, ਮੈਨੂੰ ਦੱਸੋ ਜੀ ਕਿਹੜਾ ਮੋਚੀ ਬਣਦਾ?
ਹੂੰ
ਜਿਹੜੇ ਸਾਡੇ ਲੋਕ ਨੇ ਉਹਨਾਂ ਨੇ ਨਾਈ ਦਾ ਕੰਮ ਹੀ ਛੱਡਤਾ, ਉਹ ਸਲੂਨ 'ਚ ਨੂੰ ਭੱਜਦੇ ਨੇ ਚੰਡੀਗੜ੍ਹ ਨੂੰ, ਉਰੇ ਆ ਕੇ ਸਲੂਨ ਖੋਲ੍ਹ ਲੈਂਦੇ ਨੇ। ਹੁਣ ਸਾਡੇ ਵਰਗੇ ਲੋਕਾਂ ਕੋਲ ਨਹੀਂ ਹੈਗੇ ਪੈਸੇ ਸਲੂਨ 'ਚ ਜਾਣ ਨੂੰ।
ਹੂੰ ਸਹੀ ਗੱਲ ਆ।
ਸਾਦਾ ਕੰਮ ਤੇ ਨਿਰਮਤਾ ਵਾਲਾ ਕੰਮ ਤਾਂ ਇਹ ਕਰਦੇ ਹੀ ਨਹੀਂ ਹੈਗੇ।
ਹੂੰ
ਹੁਣ ਤੁਸੀਂ ਤੁਹਾਡਾ ਚੈਨਲ ਆ ਨਾ, ਆਪਾਂ ਗੱਲਬਾਤ ਕਰ ਰਹੇ ਹਾਂ, ਆਮ ਸਾਦੇਪਣ 'ਚ ਬੈਠੇ ਹੋ, ਸਾਦਾ ਆਪਣਾ ਕਰ ਰਹੇ ਹੋ ਪ੍ਰੋਗਰਾਮ।
ਹੂੰ
ਕਈ ਸਾਡੇ ਲੋਕ ਇਹੋ ਜਿਹੇ ਨੇ, ਆਉਂਦਾ ਉਹਨਾਂ ਨੂੰ ਕੁਛ ਨਹੀਂ, ਮਾਂ ਬਾਪਾਂ ਦੇ ਪੈਸੇ ਲਵਾਏ ਨੇ ਉਹਨਾਂ ਨੇ ਕੈਮਰਿਆਂ ਤੇ 5-5 ਲੱਖ, 7-7 ਲੱਖ ਰੁਪਈਏ, ਮਹਿੰਗੀਆਂ ਮਹਿੰਗੀਆਂ ਕਾਰਾਂ 'ਚ ਜਾਂਦੇ ਨੇ, ਸਵਾਲ ਜਵਾਬ ਪੁੱਛਣਾ ਵੀ ਨਹੀਂ ਆਉਂਦਾ।
ਹੂੰ ਹੂੰ ਬਿਲਕੁਲ। ਇਹ ਤਾਂ ਗੱਲ ਤੁਹਾਡੀ ਇਹ ਤਾਂ ਚਲੋ।
ਉਹ ਗੱਲ ਆ ਨਾ ਜੀ,
ਹੂੰ
Education is the best policy of life.
ਉਹ ਤਾਂ ਹੈ ਹੀ ਆ।
ਬਿਨਾਂ ਐਜੂਕੇਸ਼ਨ ਤੋਂ ਬੰਦਾ ਜ਼ੀਰੋ ਹੈ ਜੀ।
ਇਹ ਤਾਂ ਬਿਲਕੁਲ ਗੱਲ ਤੁਹਾਡੀ ਸਹੀ ਆ। ਤੇ ਆਪਣਾ ਮੁੱਦਾ ਵਿਚਾਲੇ ਰਹਿ ਗਿਆ ਹਨਾ, ਲੋਰੈਂਸ ਵਾਲਾ।
ਹਾਂਜੀ, ਇਹ ਤਾਂ ਹੁਣ ਬਸ ਅਸੀਂ ਤਾਂ ਕੀ ਕਹਿ ਸਕਦੇ ਹਾਂ ਜੀ, ਤੇ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿ ਸਕਦੇ ਹਾਂ ਵੀ ਅਮਿਤ ਸ਼ਾਹ ਜੀ ਥੋੜਾ ਜਿਹਾ ਗੌਰ ਕਰੋ ਇਸ ਗੱਲ ਬਾਰੇ ਵੀ ਜਦੋਂ ਪਾਣੀ ਦਾ ਆਪਾਂ ਖੁੱਲ੍ਹਾ ਛੱਡੀ ਜਾਈਏ, ਜਾਈ ਛੱਡੀ ਜਾਈਏ, ਕਈ ਵਾਰੀ ਆਪਣੇ ਘਰ ਮੂਹਰੇ ਲਾਇਆ ਹੋਇਆ ਡੈਮ ਜਾਂ ਆਪਣੇ ਘਰ ਮੂਹਰੇ ਕਰੀ ਹੋਈ ਕੰਧ ਉਹ ਵੀ ਗਿਰ ਜਾਂਦੀ ਆ, ਪਾਣੀ ਆ ਕੇ ਅੰਦਰ ਵੜ ਜਾਂਦਾ।
ਹੂੰ
ਬਾਕੀ ਤੁਸੀਂ ਸਮਝਦਾਰ ਹੋ, ਮੈਂ ਇਸ਼ਾਰਾ ਕਿੱਥੇ ਮਾਰਿਆ ਵੀ ਦੇ ਦਿਓ ਗੇੜਾ, ਦੇਖਣ ਦੀ ਲੋੜ ਨਹੀਂ ਹੈਗੀ।
ਹੂੰ ਤੇ ਬਾਈ ਜੀ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ। ਹੁਣ ਆਪਾਂ ਵੀਡੀਓ ਦੀ ਸਮਾਪਤੀ ਕਰਦੇ ਹਾਂ ਹਨਾ। ਤੇ ਬਾਈ ਜੀ ਜਾਂਦੇ ਜਾਂਦੇ ਆਪਾਂ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ?
ਮੈਂ ਨੌਜਵਾਨਾਂ ਨੂੰ ਇੱਕ ਹੀ ਮੈਸੇਜ ਆ, ਪੰਜਾਬ 'ਚ ਕੰਮ ਦੀ ਕੋਈ ਥੋੜ ਨਹੀਂ, ਕਰਨ ਵਾਲਾ ਚਾਹੀਦਾ। ਚਾਹੇ ਕੁਲਚੇ ਦੀ ਰੇਹੜੀ ਲਾ ਕੇ ਖੜ ਜਿਆ ਕਰੋ, ਚਾਹੇ ਆਪਣਾ ਗੰਨੇ ਦੇ ਰਸ ਦਾ ਕੰਮ ਕਰ ਲਓ, ਚਾਹੇ ਚਾਹ ਪਰੌਂਠੇ ਦਾ ਕੰਮ ਕਰ ਲਓ, ਚਾਹੇ ਪਿੰਡ 'ਚ ਕਿਸੇ ਦੇ ਟਰੈਕਟਰ ਤੇ ਲੱਗ ਜਾਓ, 500 ਰੁਪਇਆ ਦਿਹਾੜੀ ਆ ਹੁਣ, ਕੰਬਾਈਨ ਚਲਾਉਣ ਲੱਗ ਜਾਓ, ਦੋ ਸੀਜ਼ਨ ਲਾਏ 1,20,000 ਆ ਗਿਆ, ਉਹਦੇ ਨਾਲ ਸਾਲ ਦਾ ਘਰ ਚੱਲਦਾ ਤੇ ਆਪਣੇ ਖਰਚੇ ਜੋਗਾ ਬੰਦਾ ਕਰੀ ਜਾਂਦਾ ਹੁੰਦਾ ਹੇਠ ਉੱਤਾ।
ਹੂੰ
ਪ੍ਰਾਪਰਟੀ ਦਾ ਕਰ ਲਓ, ਬਹੁਤ ਕੰਮ ਨੇ ਜੀ ਪੰਜਾਬ 'ਚ ਤਾਂ। ਪੰਜਾਬ ਤਾਂ ਕੰਮਾਂ ਦਾ ਸਰਮਾਇਆ ਜੀ, ਜਿਹੜਾ ਇੱਥੇ ਆਉਂਦਾ ਬਣ ਕੇ ਹੀ ਜਾਂਦਾ, ਫੇਲ ਹੋ ਕੇ ਤਾਂ ਕੋਈ ਗਿਆ ਨਹੀਂ ਹੈ ਜੀ।
ਬਿਲਕੁਲ ਬਿਲਕੁਲ, ਵੱਡੀਆਂ ਵੱਡੀਆਂ ਕੰਪਨੀਆਂ ਉਰੇ ਆ ਕੇ ਲੱਗਦੀਆਂ ਨੇ।
ਹਾਂ ਬਿਲਕੁਲ ਜੀ, ਲੁਧਿਆਣੇ ਦੇ ਵਿੱਚ ਬਾਹਰ ਦੇ ਹੀ ਨੇ ਸਾਰੇ, ਗੁਜਰਾਤ ਦੇ, ਮਹਾਰਾਸ਼ਟਰ ਦੇ, ਤੇ ਵਰਕਰ ਵੀ ਜਿੰਨੇ ਨੇ ਸਾਰੇ ਯੂਪੀ ਬਿਹਾਰ ਦੇ ਹੀ ਨੇ ਜੀ।
ਹੂੰ ਹੂੰ
ਜੇ ਸਾਡੇ ਲੋਕ ਕੰਮ ਕਰਨ ਤਾਂ ਉਹ ਫੈਕਟਰੀਆਂ ਦੇ ਵਿੱਚ ਕਿਉਂ ਲੱਗਣ ਆ ਕੇ? ਸਾਡੇ ਲੋਕਾਂ ਦੀ ਯੂਨੀਅਨ ਨਹੀਂ ਹੈ। ਸਾਡੇ ਲੋਕ ਕਹਿਣਗੇ ਜੇ ਇੱਕ ਪਰਦੇਸੀ ਭਈਆ, 10 ਭਈਏ ਇਕੱਠੇ ਹੋ ਕੇ ਇੱਕ ਪੰਜਾਬੀ ਨੂੰ ਕੁੱਟ ਰਹੇ ਨੇ, ਤਾਂ ਸਾਡੇ ਲੋਕਾਂ ਨੇ ਕੀ ਕਹਿਣਾ, ਇਹਨੇ ਜ਼ਰੂਰ ਪੰਗਾ ਲਿਆ ਹੋਊਗਾ।
ਬਿਲਕੁਲ। ਹਾਂ।
ਠੀਕ ਹੈ ਜੀ, ਜੇ 10 ਪਰਦੇਸੀ ਪੰਜਾਬੀ ਇੱਕ ਭਈਏ ਨੂੰ ਕੁੱਟ ਰਹੇ ਨੇ, ਫੇਰ ਸਾਡੇ ਵਾਲੇ ਨੇ ਕਹਿਣਾ ਦੇਖ ਲੈ ਕਿਵੇਂ ਧੱਕਾ ਕਰ ਰਿਹਾ।
ਅਤਿਆਚਾਰ ਕਰ ਰਹੇ।
ਯਾਨੀ ਸਾਡੇ ਵਾਲੇ ਜਦੋਂ ਸਾਡੇ ਹੀ ਨਹੀਂ ਬਣਦੇ, ਉਹਦੇ ਕਰਕੇ ਆਪਾਂ ਪਿੱਛੇ ਆ। ਜਦੋਂ ਕਹਿੰਦੇ ਨਹੀਂ ਹੁੰਦੇ ਏਕਤਾ ਚ ਬਲ ਆ, ਜਦੋਂ ਸਾਡੀ ਏਕਤਾ ਹੋ ਗਈ, ਬਸ ਉਸ ਤੋਂ ਬਾਅਦ ਫਿਰ ਆਪਾਂ ਅੱਗੇ ਹੀ ਅੱਗੇ ਆ ਜੀ।
ਠੀਕ ਹੈ ਜੀ। ਤੇ ਸਤਿ ਸ਼੍ਰੀ ਅਕਾਲ ਦੋਸਤੋ, ਤੇ ਮੈਂ ਤੁਹਾਡਾ ਆਪਣਾ ਦੋਸਤ ਸਿਮਰਨਜੀਤ ਸਿੰਘ, ਮੇਰੇ ਨਾਲ ਕੈਮਰਾਮੈਨ ਮਨਿੰਦਰ ਸਿੰਘ। ਧੰਨਵਾਦ।